ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਬ ਕੋਲ ਪਹੁੰਚ ਕੇ ਅੱਜ ਫਿਰ ਆਪਾਂ ਤੇ ਮੇਰੇ ਸਾਹ ਫੋਜੀ ਸਾਹਬ ਨੇ ਮੱਝਾਂ ਵੀ ਲੈਣੀ ਸ਼ੁਰੂ ਕਰਤੀਆਂ ਤੇ ਗਾਵਾਂ ਵਾਲ ਤੁਹਾਨੂੰ ਪਤਾ ਪਹਿਲਾਂ ਹੁੰਦੇ ਸੀ ਬਾਈ ਇਹਨਾਂ ਕੋਲ ਜੀ। ਤੇ ਸ਼ੁਰੂ ਕਰੀ ਬਾਈ ਜੀ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ ਕਿਵੇਂ?
ਸਾਰੀ Sandeep dairy farm channel ਵੇਖਣ ਵਾਲੀ ਸਾਧ ਸੰਗਤ ਨੂੰ, ਦੇਸਾਂ ਵਿਦੇਸਾਂ ਬੈਠਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸੰਦੀਪ ਜੀ, ਹੋਰ ਜੀ ਠੀਕ ਠਾਕ ਜੀ?
ਮਈਆਂ ਚਲੋ
ਮਹੀਂ ਦੀ ਗੱਲ ਬਾਅਦ ਚ ਕਰਨੀ ਸੰਦੀਪ ਸਿੰਘ, ਅੱਜ ਇੱਕ ਗੱਲ ਮਨ ਦੀ ਆ, ਕਰਨੀ ਪੈਣੀ।
ਹਾਂ ਕਰੋ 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 ਜੀ, ਕਰੋ ਕਰੋ।
ਵੇਖੋ ਜੀ, ਮਾਰਨ ਵਾਲਿਆਂ ਮਾਰਤਾ ਹੈ ਤੇ ਸਿੱਧੂ ਦੋਹਰੇ ਆ ਗਿਆ ਨਾ।
ਹਾਂ ਹਾਂਜੀ ਹਾਂ ਬਿਲਕੁਲ
ਤੇ ਮੈਂ ਤੇ ਸਾਰੇ ਆਪਣੇ ਜਿਹੜੇ ਚੈਨਲ ਵੇਖਣ ਵਾਲੇ ਜਾਂ ਦੁਨੀਆ 'ਚ ਬੈਠਿਆਂ ਨੂੰ ਇੰਨਾ ਕੁ ਦਿਲ ਨੂੰ ਚਾਅ ਆ ਜਿੰਨਾ ਆਪਣੇ ਘਰ ਨਿਆਣਾ ਹੋਇਆ ਹੈ।
ਲੈ ਚਲੋ ਬਹੁਤ ਬਹੁਤ ਬਿਲਕੁਲ ਬਾਈ ਜੀ ਬਿਲਕੁਲ। ਨਹੀਂ ਨਹੀਂ ਬਹੁਤ ਵਧੀਆ।
ਪਰਮਾਤਮਾ ਨੇ ਮਾਤਾ ਚਰਨ ਕੌਰ ਤੇ ਬਾਪੂ ਬਲਕੌਰ ਸਿੰਘ ਨੂੰ ਦੋਹਰੇ ਭਾਗ ਲਾ ਜਿਹੜੀ ਸੁੰਨੀ ਸੁੰਨੀ ਹਵੇਲੀ ਪੈ ਗਈ ਸੀ ਨਾ, ਤੇ ਮਹਾਰਾਜ ਕਿਰਪਾ ਕਰੇ।
ਨਾ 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 ਚਲੋ ਚਲੋ ਵਧੀਆ ਹੋ ਗਿਆ ਜੀ। ਬਿਲਕੁਲ ਬਿਲਕੁਲ ਬਾਈ ਜੀ ਬਿਲਕੁਲ।
ਚਲੋ ਇੰਨੀ ਕੁ ਖੁਸ਼ੀ ਸੰਦੀਪ ਸਿੰਘ ਜਿਹੜੀ ਬਿਆਨ ਨਹੀਂ ਕਰਨੀ, ਇਹ ਕਿਤੇ ਗੁੱਸਾ ਨਾ ਕਰੀ, ਇਹ ਤੇਰੇ ਇਲਾਕੇ 'ਚ ਹੀਰਾ ਫੇਰ ਜੰਮ ਪਿਆ ਹੈਂ, ਤੁਹਾਡੇ ਇਲਾਕੇ ਦਾ ਮਾਲਵੇ ਦਾ ਨਾਂ ਬਣਾਤਾ ਵੀਰੇ ਰੱਬ ਨੇ।
ਨਹੀਂ ਖੁਸ਼ੀ ਤਾਂ ਹੁੰਦੀ ਹੈ ਵੇਖੋ ਜੀ। ਨਹੀਂ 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 ਇਹ ਬਿਲ- ਬਿਲਕੁਲ ਜੀ, ਗੁੱਸਾ ਕਾਹਨੂੰ ਕਰਨਾ ਗੱਲ ਸਹੀ ਜੀ। ਬਿਲਕੁਲ ਬਾਜੀ ਬਿਲਕੁਲ ਬਿਲਕੁਲ।
ਤੇ ਸਿੱਧੂ ਮੂਸੇ ਵਾਲਾ ਦੋਹਰੇ ਆ ਗਿਆ। ਵੇਖੋ ਕਿਰਪਾ ਕਰੇ ਮਹਾਰਾਜ ਵੀ ਉਹ ਛੇਤੀ ਗਾਉਣ ਡਵੇ ਤੇ ਅਸੀਂ ਉਹਦੇ ਗਾਣੇ ਸੁਣੀਏ ਹੈਂ।
ਚਲੋ ਕੋਈ ਨਹੀਂ, ਪਰਮਾਤਮਾ ਮੇਰਾ ਕਰੇ।
ਬਾਕੀ ਸੰਦੀਪ ਸਿੰਘ ਹੁਣ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ
ਮੱਝ ਸੰਦੀਪ ਸਿੰਘ ਪਹਿਲੀ ਲਈ ਆ ਤੇ ਲਈ ਬੜੇ ਚਿਰਾਂ ਬਾਅਦ, ਮਤਲਬ ਵੇਚਣ ਨੂੰ ਵਾਹਵਾ ਚਿਰਾਂ ਬਾਅਦ ਲਈ।
ਹਾਂਜੀ ਚਲੋ ਸ਼ੁਰੂ ਕਰਤਾ ਕਰਤਾ ਕੰਮ ਸ਼ੁਰੂ।
ਜੇ ਤੇ ਲੈ ਗਏ ਤੁਸੀਂ ਤੇਰੇ ਚੈਨਲ ਵਾਲੇ ਵੀਰ ਸਾਧ ਸੰਗਤ ਲੈ ਗਈ ਤੇ ਹੋਰ ਲੈ ਆਵਾਂਗੇ, ਜੇ ਰਹਿ ਗਈ ਤੇ ਫਿਰ ਇਹਨੂੰ ਨੁਕਰੇ ਲਾ ਦਾਂਗੇ।
ਹਾਂ ਹਾਂਜੀ।
ਆਪਣੇ ਵੱਲੋਂ ਚੰਗੀ ਲਈ ਆ, ਅਗਲੇ ਨੇ ਆਪਣੀ ਮਰਜ਼ੀ ਕਰੀ ਤੇ ਫੌਜੀ ਰਹਿ ਗਿਆ, ਤੈਨੂੰ ਪਤਾ ਹੀ ਆ।
ਪਹਿਲਾਂ ਵੀ ਹੋਈ ਸੀ।
ਪਹਿਲਣ ਫਲੂਨ ਸੰਦੀਪ ਜੀ
ਹੂੰ ਹੂੰ
ਉਦਾਂ ਹੀ ਡੈ ਪਏ ਨਾ ਆਪਾਂ। ਸੰਦੀਪ ਸਿੰਘ ਫੌਜੀ ਨਿਰੀਆਂ ਗਾਵਾਂ ਨਹੀਂ ਸੀਲ ਲੈਂਦਾ, ਲੈਂਦਾ ਮੱਝ ਵੀ ਸੀਲ ਹੈ।
ਹੂੰ ਮੱਝਾਂ ਵੀ ਖਰੀਦਦਾ, ਮੱਝਾਂ ਵੀ ਖਰੀਦ, ਮੱਝਾਂ ਵੀ ਖਰੀਦ।
ਆਇਆ ਮਜ਼ਾ, ਆਇਆ ਮਜ਼ਾ ਫਿਰ ਹੈ।
ਹਾਂ
ਇਹ ਨਹੀਂ ਗੱਲ ਵੀ ਨਿਰੀਆਂ ਗਾਵਾਂ ਹੀ ਕੁੜੀਆਂ ਪੂਛ ਚੁੱਕਣੀਆਂ, ਮਈਆਂ ਦੀਆਂ ਵੀ ਚੁਕਾਉਣਾ ਹੈ। ਨਹੀਂ ਐਚ ਐਫ, ਹਾਂ ਹੈ ਐਚ ਐਫ, ਠੀਕ ਹੈ।
ਗਾਈਆਂ ਵੀ ਤਾਂ ਮੱਝਾਂ ਵੀ ਚੱਕੀ ਜਾਂਦੀਆਂ ਵਾਕਿਆ ਇੱਥੇ ਫਿਰ
ਉੱਥੇ ਖਿਲਾਰ ਕੇ ਹੱਥ ਫੇਰ ਕੇ ਥੱਲੇ ਪੈ ਜੀ, ਆਊ ਮਜ਼ਾ ਆ ਓਏ ਸਾਹਿਬ।
ਕਿੰਨਾ ਕੁ ਦੁੱਧ ਆ ਜੀ ਬਾਈ?
ਹਾਂ ਸੰਦੀਪ ਸਿੰਘ ਦੁੱਧ ਨਹੀਂ ਅਜੇ ਹੈਗਾ, ਜਿਹੜੀ ਗੱਲ ਝੂਠ ਬੋਲਾ ਮੇਰੇ ਕੋਲ ਝੂਠ ਕਈ ਭਰਾ ਕਹਿੰਦੇ ਛੇਤੀ ਨਾਲ ਦੁੱਧ ਦੱਸ ਦੋ, ਅਜੇ ਸੱਤ ਅੱਠ ਕਿਲੋ ਕੱਟੀ ਬੋਲੇ ਤੇ ਤੁਰੀ ਆ, ਸੂਈ ਦੋ ਦਿਨ ਘੱਟ ਜੇ ਵੀ ਮਤਲਬ ਆਉਣ ਕਰਕੇ ਗਾਵਾਂ ਸੂਈਆਂ ਵੇਖ ਕੇ ਸੂਬੀ।
ਦੁੱਧ ਕਿੰਨਾ? ਬੋਲਾ ਹੀ ਆ। ਅੱਛਾ ਲਓ ਜੀ ਵੇਖੋ।
ਬਾਕੀ ਜੱਤ ਵਾਲੀ ਜੇ, ਮਾਲਵੇ ਦੀ ਜੇ, ਦੇਸੀ ਜੇ, ਮੈਨੂੰ ਨਹੀਂ ਜੇ ਪਤਾ, ਮੈਨੂੰ ਮਹੀਂ ਬਾਰੇ ਨੌਲੇਜ ਨਹੀਂ ਸੰਦੀਪ ਸਿੰਘ, ਪਰ ਮਹੀਂ ਵੀ ਗਾਈਆਂ ਵਰਗਾ ਲੇਵਾ ਲੈ ਜਾਊ ਹੈਂ।
ਹੂੰ ਬਿਲਕੁਲ ਜੀ। ਹਾਂ ਵੇਖ ਲਓ ਹੁਣ ਤੁਸੀਂ। ਬਿਲਕੁਲ ਜੀ। ਗਾਈ ਗਾਈ ਗਿਆ ਵਰਗਾ ਬਿਲਕੁਲ ਬਾਈ ਜੀ।
ਪੰਜਵੇਂ ਚੌ ਐਨੂੰ ਰੱਖ, ਪੰਜਵੇਂ ਚੌਥੇ ਦਿਨ ਨੂੰ ਸੰਦੀਪ ਸਿੰਘ ਜਿੱਦਾਂ ਵਲਾਤਨ ਗਾਂ ਨਹੀਂ ਹੁੰਦੀ, ਪੰਜਵੇਂ ਛੇਵੇਂ ਦਿਨ ਨੂੰ ਵਿੱਚ ਝੋਟੀ ਖਾ ਕੇ ਨਾ ਇੱਥੇ ਛਾਵੇਂ ਲਿਆ।
ਹਾਂਜੀ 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 ਆ ਜਾਓ ਆ ਜਾਓ ਆ ਜਾਓ। ਇੱਥੇ ਲਿਆ, ਬੜਾ ਲੰਮਾ ਲੈ ਗਿਆ, ਇੱਥੇ ਲਿਆ ਕੋਲ ਲਿਆ ਕਰੋ,
ਝੋਟੀ ਹੈ ਉਧਰ ਦੀਆਂ ਮਈਆਂ ਦੀ, ਆਪਾਂ ਕੁਛ ਨਹੀਂ ਕਹਿਣਾ, ਜਿਹੜਾ ਭਰਾ ਲੈਣ ਡਿਆ ਲਵੇ ਜੀ ਸਦਕੇ, ਡਰਦੀ ਥੋੜਾ ਜਿਹਾ।
ਲੈ ਜਾਓ ਕੋਈ ਗੱਲ ਨਹੀਂ।
ਤੇ ਬਾਕੀ ਕੱਟੀ ਦੀ ਸਫਾਈ ਵੇਖ ਲੈ ਹੈਂ, ਤੇ ਥਣ ਵੇਖ ਲਾ ਕੀ ਲੱਗਾ, ਮਾੜੀ ਮੋਟੀ ਭਾਲ ਛਾਲ ਹੋਵੇ ਗੱਲ ਵੱਖਰੀ, ਬਾਕੀ ਐ ਸੀਲੀ ਆ ਵੀਰਾ।
ਬਿਲਕੁਲ ਜੀ। ਹੂੰ,
ਅੱਡਾ ਚੱਡਾ ਜਿਹੜਾ ਨਾ, ਜਿੱਦਾਂ ਮਹਾਰਾਜ ਨੇ ਕਲਕੀਆਂ ਲਾਈਆਂ।
ਬਿਲਕੁਲ ਜੀ।
ਸੰਦੀਪ ਸਿੰਘ, ਦੋ ਗੱਲਾਂ ਇਹ ਚ ਗਾਈਆਂ ਵਰਗੀਆਂ, ਇੱਕ ਸੀਲੀ ਤੇ ਇੱਕ ਦੁੱਧ, ਚਵਾਂ ਥਣਾਂ 'ਚ ਬਰਾਬਰ, ਭਾਵੇਂ ਗਲਾਸਾਂ 'ਚ ਚੋ ਲਿਓ, ਲੀਟਰ 'ਚ ਤੇ ਚੋਣ ਵਾਲੀ ਨਹੀਂ ਕਿ ਉਹ ਚਾਰ ਕਿਲੋ ਦੁੱਧ ਡੰਗ ਦਾ ਅਜੇ ਨਹੀਂ ਹੈਗਾ, ਤਿੰਨ ਕੁ ਕਿਲੋ ਅਸੀਂ ਚੋਨੇ, ਕੁਝ ਕੱਟਾ ਪੀ ਗਿਆ।
ਹਾਂਜੀ, ਠੀਕ ਆ, ਚਲੋ। ਬਿਲਕੁਲ। ਹੂੰ, ਆ ਹਾਂਜੀ, ਠੀਕ ਆ।
ਠੀਕ ਹੈ। ਉਹਦਾ ਸੰਦੀਪ ਸਿੰਘ ਮੈਂ ਡਰਦਾ ਬੜਾ ਮਹੀਂ ਕੋ, ਠੀਕ ਹੈ। ਮਾਸਾ ਕਿ ਜਿੱਦਾਂ ਚੌਕਰ ਸੁੱਟ ਕੇ ਤੇ ਮਿੰਟ 'ਚ ਪਸਮ ਪੈਂਦੀ, ਉਦਾਂ ਕਿਸੇ ਨੇ ਪਸਮਣੀ ਉਦਾਂ ਪਸਮਣੇ, ਪਰ ਅਸੀਂ ਡਰਦੇ ਇਸ ਕਰਕੇ ਹੁੰਦੇ ਵੀ ਆ ਭਲਵਾਨ ਜੀ ਜਵਾਬ ਦੇ ਗਏ ਤੇ ਮੁੜ ਕੇ ਟੱਕਰਾਂ ਮਾਰਦੇ ਰਵਾਂਗੇ।
ਹਾਂਜੀ। ਹੂੰ, ਨਾ, ਹੂੰ,
ਮੈਂ ਤੇ ਇਦਾਂ ਹੀ ਕਰਦਾ ਜੇ, ਜਿਹੜੀ ਵੀ ਗੱਲ ਪਹਿਲਾਂ ਵੀਡੀਓ 'ਚ ਦੱਸ ਦੇਣੀ ਸੱਚੀ, ਬੱਚੇ ਦਾ ਵਸਾਹ ਨਹੀਂ ਖਾਂਦੀ, ਝੱਟਦੀ ਪਸਮ ਦੀ ਸਭ ਕੁਝ ਉਹਦੇ ਨਾਲ ਹੀ ਕਰਦੀ, ਪਰ ਮਾੜਾ ਜਿਹਾ ਅਸੀਂ ਚੌਕਰ ਸੁੱਟਦੇ, ਜੇ ਤੁਸੀਂ ਸੁੱਟਣਾ ਸੁੱਟਿਓ, ਨਹੀਂ ਸੁੱਟਣਾ ਨਾ, ਗੱਲ ਪਹਿਲਾਂ ਦੱਸਣੀ।
ਹਾਂਜੀ ਹਾਂਜੀ, ਹਾਂ, ਠੀਕ ਹੈ, ਬਿਲਕੁਲ।
ਇੱਥੇ ਆਵੇ ਕੋਈ ਕਵੇ ਕਿਉਂ ਚੌਕਰ ਪਾਇਆ, ਮੈਂ ਤੇ ਤਾਂ ਪਾਇਆ ਵੀ ਜੇ ਮੇਰੇ ਘਰ ਰਹਿ ਪਈ ਤੇ ਚੌਕਰ ਤੇ ਮਿੰਟ 'ਚ ਮਿਲ ਪਊ।
ਹਾਂਜੀ,
ਮਿਲਣ ਨੂੰ ਤੇ ਚਲੋ ਇਹਨੇ ਕਰਮਾਂ ਵਾਲੀ ਨੇ।
ਮੈਂ ਮੇਰੇ ਹੀ ਪੈਣਾ ਜੀ।
ਇਹ ਵੇਖ ਲਾ ਵੀ ਅਜੇ ਹਫ਼ਤੇ ਕੁ ਨੂੰ ਝੋਟੀ ਨੇ ਕੀ ਕਰਨਾ ਤੇ ਹੁਣੇ ਕੀ ਕਰਨੀ, ਜੇ ਬੱਚਾ ਵੀ ਕਵੇ ਤੇ ਬੱਚਾ ਵੀ ਲਾ ਦਿੰਦੇ।
ਹੂੰ,
ਬਾਕੀ ਇਹਦਾ ਮਣਕਣੇ ਵਾਲਾ ਬਹਾਨਾ ਝੋਟੀ ਦਾ ਆਵੇ ਸੰਦੀਪ ਜੀ, ਠੀਕ ਆ।
ਚਲੋ। ਹੂੰ,
ਇਹ ਮਾਨੇ ਵਾਲੀ ਝੋਟੀ ਮਾੜੀ ਨੀ ਨਿਕਲਦੀ। ਤੇ ਮੁੱਲ ਸੰਦੀਪ ਸਿੰਘ ਇਹਦਾ ਅੱਜ ਬਿਲਕੁਲ ਪਹਿਲੀ ਮਹੀਂ ਫੋਨ ਤੇ ਜਾ ਬਸ ਇੰਨੀ ਗੱਲ ਆ।
ਪਹਿਲੇ ਫੋਨ ਤੇ ਉੱਡੇ, ਬਸ ਠੀਕ ਆ।
ਬਾਕੀ ਚਲੋ ਮੂੰਹੋਂ ਕੋਈ ਨਾ ਕੋਈ ਮਾੜੀ ਚੰਗੀ ਨਿਕਲ ਜੇ, ਗੱਲ ਗੁੱਸਾ ਨਹੀਂ ਕਰਿਆ ਕਰੋ, ਇਦਾਂ ਦਾ ਹਿਸਾਬ ਤਾਂ।
ਨਾ, ਕੋਈ ਗੱਲ ਨਹੀਂ।
ਸੰਦੀਪ ਸਿੰਘ ਮੁੱਲ ਇਹਦਾ ਕਰਾਲਾ, ਲੋਕੀ ਤੇ ਮੈਂ ਵੇਖਦਾ ਤੋਕੜਾਂ ਦਾ ਨੱਬੇ ਨੱਬੇ ਹਜ਼ਾਰ, ਅੱਸੀ ਹਜ਼ਾਰ, ਪਚਾਸੀ ਹਜ਼ਾਰ, ਮੁੱਲ ਇਹਦਾ ਹੈਗਾ ਅੱਸੀ, ਇੱਕੋ ਹੀ ਦੋ ਹਜ਼ਾਰ ਛੋੜ, ਅਠੱਤਰ ਦੀ ਦੇਣੀ ਆ।
ਬੋਲੋ ਜੀ। ਹੂੰ, ਇੱਕੋ ਹੀ,
ਤੇ ਜੇ ਕਿਸੇ ਨੇ ਮੇਰੇ ਨਾਲ ਗੱਲ ਕਰਨੀ ਲਈ ਕਿੱਥੋਂ, ਉਹ ਦੱਸ ਦੂ, ਇਹ ਚ ਨਫਾ ਜੇ ਮੇਰਾ ਤਿੰਨ ਹਜ਼ਾਰ ਰੁਪਏ, ਠੀਕ ਹੈ।
ਬਸ ਠੀਕ ਆ। ਚਲੋ ਜਾਣ ਦੋ, ਕੋਈ ਬਿਲਕੁਲ ਬਿਲਕੁਲ ਜੀ।
ਮੈਂ ਦੱਸ ਦੂੰ ਕਿੱਥੋਂ ਲਈ, ਮੈਨੂੰ ਕੋਈ ਖਤਰਾ ਨਹੀਂ। ਪਹਿਲਾਂ ਪਹਿਲੀ ਮਹੀਂ ਲਈ ਇੰਨਾ ਨਫਾ ਦੇਗੀ ਤੇ ਮੈਂ ਬੜਾ ਭੱਜਿਆ ਫਿਰਨਾ।
ਨਜ਼ਾਰੇ ਆ ਜੀ। ਗਾਈਆਂ ਗੱਬਣ।
ਸੰਦੀਪ ਸਿੰਘ ਇਹ ਆਈ ਰਾਣੀ ਸੁੰਦਰਾ, ਇਹ ਤੇ ਬੰਦਾ ਆਂਦਾ ਸੀ ਮੇਰੀ ਗੱਲ ਵੀ ਕਰਾਈ ਸੰਦੀਪ ਨਾਲ ਆਉਣ ਵੀਡੀਓ 'ਚ।
ਅੱਛਾ,
ਇਹ ਡਾਕਟਰ ਆ ਦਾਲਮ ਨੰਗਲ, ਅੱਜ ਤੱਕ ਵਪਾਰੀ ਨੇ ਕਦੀ ਦੱਸਿਆ ਨਹੀਂ ਮੈਂ ਗਾਂ ਕਿੱਥੋਂ ਲਈ, ਮਹੀਂ ਕਿੱਥੋਂ ਲਈ।
ਦਾਲ ਮੈਨੂੰ ਆਇਆ ਫੋਨ, ਆ ਗਿਆ ਜੀ ਫੋਨ।
ਦਾਲ ਹੈ ਦਾਲਮ ਨੰਗਲੋਂ ਵੱਛੀ ਲਈ ਆ, ਦੋਂਦੀ ਵੱਛੀ।
ਹਾਂਜੀ।
ਬੰਦਾ ਡਾਕਟਰ ਆ, ਇੰਨਾ ਕੁ ਪ੍ਰੇਮੀ, ਉਹਨੇ ਦੋ ਮਹੀਨੇ ਪਹਿਲਾਂ ਆਪਾਂ ਨੂੰ ਕੱਚੀ ਵੱਛੀ ਦਾ ਫੋਨ ਕੀਤਾ ਸੀ ਵੀ ਸੰਦੀਪ ਸੰਦੀਪ ਭਾਈ ਦੇ ਚੈਨਲ ਤੇ ਵੱਛੀ ਪਾਉਣੀ ਆ।
ਅੱਛਾ ਜੀ। ਹੂੰ ਹੂੰ ਹੂੰ
ਤੇ ਸੰਦੀਪ ਸਿੰਘ ਮੈਨੂੰ ਨਹੀਂ ਉਹ ਪਤਾ, ਉਹਦੇ ਕੋਈ ਪਤਾ ਕਰ ਲੈਣ, ਨੰਬਰ ਲੈ ਲੈਣ, ਇਹਦਾ ਵੀ ਟੀਕੇ ਦਾ ਰਿਕਾਰਡ, ਇਹਦੀ ਇਹਨੂੰ ਲੈ ਧੁੱਪੇ ਨਾ ਖੜ, ਇਹਦੀ ਮਾਂ ਦਾ ਵੀ ਰਿਕਾਰਡ, ਇਹਨੂੰ ਜਿਹੜਾ ਸੀਮਨ ਲੱਗਾ ਉਹ ਪੌੜੀਆਂ ਤੇ ਟੀਕਾ ਪਿਆ ਉਹ ਵਿਖਾਉਂਦੇ ਆਪਾਂ।
ਹਾਂਜੀ, ਆ ਜਾਓ, ਆ ਜਾਓ ਇੱਥੇ ਆ ਜਾਓ। ਹੂੰ, ਠੀਕ ਆ।
ਇਹਨੂੰ ਜਰਮਨ ਕੈਲਵਿਨ ਦਾ ਟੀਕਾ ਲੱਗਾ ਜੇ, ਕਿਉਂਕਿ ਸਟਰਾ ਰੱਖਿਆ ਉਹਨਾਂ ਹੈ।
ਆਓ ਆਪ ਡਾਕਟਰ ਆ ਜੀ।
ਤੇ ਆਹ ਚੀਜ਼ ਵੇਖ ਤੂੰ, ਇੰਨਾ ਕੱਦ ਵੱਛੀ ਦਾ ਮੈਂ ਵੀ ਨਹੀਂ ਵੇਖਿਆ ਕਦੀ, ਦੋਂਦੀ ਵੱਛੀ ਤੇ ਨੁਕਰੀ ਘੋੜੀ ਹੈ, ਨੁਕਰੀ ਘੋੜੀ ਵਰਗੀ ਤੇ ਸੀਲ।
ਦੋ
ਤੇ ਸੰਦੀਪ ਸਿੰਘ ਤੈਨੂੰ ਪਤਾ ਇਹ ਇਹ ਕਿਹੜੀ ਵੀ ਕਹਿਣ ਦੀ ਲੋੜ ਐਚ ਐਫ ਨੂੰ ਕੁਝ ਕਰਨਾ। ਅਜੇ ਝੋਟੀ ਆਪਣਾ ਵਹਿੜ ਨਾ ਜਿਹੜੀ, ਮਤਲਬ ਦਸ ਦਿਨ ਕੱਚੀ ਆ ਤੇ ਮੇਰੇ ਜਿੱਡੀ ਆ, ਚਲੋ ਥੋੜਾ ਬਹੁਤਾ ਫਰਕ ਹੁੰਦਾ, ਉਹ ਕੱਪ ਤੇ ਹੁੰਦੀ ਹੁੰਦੀ ਹੈ ਵੀ ਮੇਰੇ ਜਿੱਡੀ ਤੇ ਨਹੀਂ ਹੋਣੀ ਹੁਣ ਛੇ ਫੁੱਟ ਉੱਚੀ ਗਾਂ ਤੇ ਵੈਸੇ ਨਹੀਂ ਚੰਗੀ ਲੱਗਣੀ, ਪਰ ਗਾਈ ਜਿੰਨੀ ਬਣਤਰ ਤੇ ਜਿੰਨਾ ਸੋਹਣਾ ਸਰੀਰ ਤੇ ਜਿੱਦਾਂ ਦਾ ਇਹਨੂੰ ਥਣ ਲੱਗਾ ਕਿਸੇ ਨੂੰ ਨਹੀਂ ਹੁੰਦਾ।
ਹਾਂਜੀ, ਦਸ ਦਿਨ ਕੱਚੀ, ਬਿਲਕੁਲ ਜੀ। ਹੂੰ ਹੂੰ ਹਾਂਜੀ।
ਆਹ ਇਹਦਾ ਸਟਰਾਜ ਜਿਹੜਾ ਇਹਨੂੰ ਲੱਗਾ, ਪੜ੍ਹ ਲਾ ਹੁਣ ਉੱਤੇ ਕੀ ਕੀ ਲਿਖਿਆ। ਇਹ ਜਰਮਨੀ ਕੈਲਵਿਨ ਲਿਖਿਆ ਜਿਹਦੇ ਉੱਪਰ, ਐਚ ਐਫ ਜੀ ਆ ਆ ਜਰਮਨੀ ਕੈਲਵਿਨ।
ਹੂੰ ਹੂੰ ਆ ਵੇਖ ਲਈ, ਠੀਕ ਠੀਕ ਹੈ, ਠੀਕ ਆ।
ਇਹ ਜਿਹੜਾ ਇਹਨੂੰ ਸਟਰਾ ਇਹਨੂੰ ਟੀਕਾ ਲੱਗਾ। ਹੁਣ ਕਹਿਣ ਨੂੰ ਵੱਛੀ ਦੇ ਦੇ, ਜੇ ਵੱਛਾ ਦੇ ਦੂ ਉਹਨੂੰ ਕੀ ਕਰ ਲੈਣਾ। ਸੈਕਸ ਸੀਮਨ ਵੀ ਉਹ ਰੱਬ ਦੇ ਰੰਗ ਆ, ਗੱਲ ਉੱਥੇ ਫਿਰ ਬਿਲਕੁਲ ਹੈ ਹੈ ਦਾ ਮੈਨੂੰ ਨਹੀਂ ਹਾਂ, ਮੈਨੂੰ ਨਹੀਂ ਪਤਾ ਕਾਹਦਾ ਹੁਣ ਵੀ ਟੀਕਾ ਵੱਛੀ ਦੇ ਦੇ, ਵੱਛਾ ਦੇ ਦੇ, ਹੁਣ ਰੱਬ ਦੇ ਰੰਗ ਲੱਗਾ ਟੀਕਾ ਜੇ।
ਟੈਗ ਦਾ ਨਾ ਜੀ, ਟੈਗ ਦਾ ਟੈਗ। ਹੈ। ਹੂੰ ਹੂੰ
ਤੇ ਮੁੱਲ ਸੰਦੀਪ ਸਿੰਘ ਦਾ ਕਰ ਲਈਏ ਵੱਛੀ ਦਾ ਭਾਵੇਂ ਨੱਬੇ ਹਜ਼ਾਰ ਤਾਂ ਵੀ ਵਿਕ ਜਾਣੀ, ਪਰ ਮੈਂ ਦੱਸਤੀ ਵੀ ਦਾਲ ਮੁੱਲ ਲਈ ਆ ਕਿ ਅੱਧੀ ਕੁ ਦੁਨੀਆ ਨੇ ਦਾਲ ਮੱਲ ਹੋਣਾ ਵੀ ਫੌਜੀ ਕਿੰਨੇ ਦੀ ਲੈ ਆ, ਤੇ ਉੱਥੋਂ ਪਤਾ ਲੱਗ ਹੀ ਜਾਣਾ ਕਿੰਨੇ ਲਈ।
ਹੂੰ ਬਿਲਕੁਲ। ਨਹੀਂ, ਸਹੀ ਸਹੀ ਹੈ।
ਤੇ ਜੇ ਬਹੁਤਾ ਨਫਾ ਲਿਆ ਤੇ ਮੁੜ ਕੇ ਪੈਣਾ ਪੰਗਾ ਵੀ ਸਾਰੀਆਂ ਚੋਂ ਖਰੇ ਇੰਨੇ ਲਈ ਆ।
ਹੂੰ ਹਾਂ, ਬਿਲਕੁਲ ਜੀ।
ਇਸ ਮੁੱਲ ਪਝੱਤਰ ਹੀ ਤੇ ਸੱਤਰ ਦੀ ਜੈਸ ਨੂੰ ਹੋਈ, ਇੰਨੇ ਦੀ ਦਊ ਕੋਈ ਤੇ ਫੇਰ ਗੱਲ ਕਰੇ।
ਹੂੰ ਸੱਤਰ ਦੀ। ਨਹੀਂ, ਠੀਕ ਆ।
ਹੈਂ, ਉਡੂ ਕਿ ਨਹੀਂ ਉਡੂ?
ਐ ਨਹੀਂ ਹੈ ਉੱਡਣੀ।
ਮਤਲਬ ਇਦਾਂ ਦੀ ਵੱਛੀ ਸੱਤਰ ਦੀ ਵਪਾਰੀ ਨੂੰ ਨਹੀਂ ਮਿਲਣੀ।
ਹੂੰ
ਮੈਨੂੰ ਉਹਨਾਂ ਤੇਰੀ ਵੀਡੀਓ ਕਰਕੇ ਪੈਂਹਠ ਦੀ ਦਿੱਤੀ, ਸੱਠ ਦੀ ਦਿੱਤੀ।
ਨਹੀਂ, ਦੋ ਦੋ ਦਿਨਾਂ ਦੇ ਫੋਨ ਆਇਆ ਸੀ ਉਹਨਾਂ ਦਾ, ਪਰ ਮੈਂ ਉਹਨੂੰ ਕਿਹਾ ਰੁਕੋ ਜੋ, ਟਾਈਮ ਨਹੀਂ ਲੱਗਾ ਹਜੇ।
ਹਾਂ, ਤੁਸੀਂ ਵੀਡੀਓ ਨਹੀਂ ਬਣਾਈ, ਫਿਰ ਉਹਨੇ ਮੈਨੂੰ ਕਿਹਾ ਵੀ ਮੇਰੀ ਵੀਡੀਓ 'ਚ ਨਾਂ ਡਾਕਟਰ ਆ ਦਾਲਮ ਨੰਗਲ ਤੋਂ, ਮੈਂ ਨੰਬਰ ਵੀ ਦੇ ਦੂੰ ਭਰਾ ਬੰਦੇ ਦਾ, ਬੰਦਾ ਤੇਰਾ ਐਡਾ ਤਗੜਾ ਫੈਨ ਆ।
ਹਾਂ, ਨਹੀਂ ਬਣਾਇਆ। ਚਲੋ। ਨਹੀਂ ਠੀਕ ਹੈ।
ਤੇ ਮੇਰਾ ਉਹ ਪਿੰਡੋਂ ਨਾ ਸੰਦੀਪ ਜੀ ਪੰਜ ਕੁ ਵੱਛੀਆਂ ਆ ਗਈਆਂ ਤੇਰੇ ਨਾਂ ਤੋਂ, ਤੇ ਪੰਜੇ ਟੌਪ ਕਲਾਸ, ਪੰਜਾਂ ਚੋਂ ਲਾਮਾ ਨਹੀਂ, ਪੰਜਾਂ ਨੇ ਪੰਜਾਹ ਡੰਗਰੀ ਲੈ ਗਈਆਂ ਹੋਰੇ ਕਰਮਾਂ ਵਾਲੀਆਂ।
ਹਾਂਜੀ। ਅੱਛਾ, ਠੀਕ ਹੈ। ਠੀਕ। ਹਾਂਜੀ ਹਾਂਜੀ।
ਆਹ
ਉਹ ਜਿੱਦਾਂ ਇੱਕ ਗੱਲ ਹੈਗੀ ਆ, ਵੇਚਣੀਆਂ ਤੇ ਲੈਣੀਆਂ ਵੀ ਹਨਾ।
ਨਹੀਂ, ਉਹ ਕੁਦਰਤ ਦੇ ਰੰਗ ਨੇ ਨਾ।
ਉਹ ਨਹੀਂ, ਬੋਰਡ ਤੇ ਤੁਸੀਂ ਲਿਖਾਇਆ ਹੁੰਦਾ ਨਾ ਵਪਾਰੀਆਂ ਨੇ, ਇਹਦੇ ਖਰੀਦਣੇ ਵੇਚੀ ਜਾਂਦੀਆਂ ਨੇ।
ਚਲੋ ਆਪਾਂ
ਹੁਣ ਅਕਸਰ ਖਰੀਦੇ ਵੀ ਹੈਗੇ ਕਿ ਨਹੀਂ?
ਨਹੀਂ ਖਰੀਦਣ ਨੂੰ ਸੰਦੀਪ ਸਾਹਿਬ ਤੇਰੇ ਚੈਨਲ ਕਰਕੇ ਸਾਨੂੰ ਕਾਫੀ ਫਾਇਦਾ ਵਾ।
ਹਾਂਜੀ ਹਾਂਜੀ। ਹਾਂ, ਬ- ਬੜਾ ਫਾਇਦਾ ਹੁੰਦਾ ਹਨਾ ਜੀ।
ਚਲੋ ਜੇ ਆਪਾਂ ਮੋਬਾਈਲ ਦਾ ਮੁੱਲ ਪਾਈਏ, ਇਹ ਤਾਂ ਨਹੀਂ ਹੁਣ ਜਾ ਕੇ ਮੈਂ ਇਹੋ ਜਿਹੀ ਵੱਛੀ ਦਾ ਪੰਜਾਹ ਲਾਊ ਤੇ ਮੈਨੂੰ ਅਗਲਿਆਂ ਕਹਿਣਾ ਤੂੰ ਵੀਡੀਓ ਤੇ ਸੱਤਰ ਮੰਗਣ ਡਿਆ ਤੇ ਹੁਣ ਪੰਜਾਹ ਲਾਉਣ ਡਿਆ, ਇਹ ਨਹੀਂ ਗੱਲ ਹੁੰਦੀ।
ਹਾਂਜੀ ਹਾਂ, ਮਾਲ ਦਾ ਮੁੱਲ। ਨਹੀਂ। ਹੂੰ ਨਾ ਨਾ ਨਹੀਂ ਨਾ, ਬਿਲਕੁਲ ਮੁੱਲ ਬਿਲਕੁਲ ਜੀ।
ਮੁੱਲ ਲਾ ਕੇ ਲਈ ਤੇ ਮੁੱਲ ਨਾਲ ਹੀ ਵਿਕਣੀ। ਬਾਕੀ ਸੰਦੀਪ ਸਾਹਿਬ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਇਹ ਤਾਂ ਦੋਵੇਂ ਨੌ ਗਈ ਇਦਾਂ ਦੇ ਗਾੜੀ।
ਲੈ ਗਿਆ।
ਮੈਨੂੰ ਨਹੀਂ ਪਤਾ ਮੈਂ ਜਿਹੜੀ ਗੱਲ ਕਵਾਂ ਕਿ ਇਹਦੀ ਪੁੱਠੀ ਪੈ ਜਾਂਦੀ ਹੁੰਦੀ।
ਨਾ ਨਾ, ਬਿਲਕੁਲ ਜੀ।
ਇਹ ਗਾਂ ਸੰਦੀਪ ਸਾਹਿਬ ਪਿਛਲੀ ਵੀਡੀਓ 'ਚ ਆਪਾਂ ਪਾਈ, ਨਾ ਹੀ ਮੁਕਰਨਾ ਨਾ ਕੋਈ ਖਤਰਾ, ਇਹਦੀ ਬੰਦਿਆਂ ਸਾਈ ਪਾਈ ਸੀ।
ਹਾਂਜੀ ਹਾਂਜੀ ਹਾਂਜੀ। ਹੂੰ
ਚਲੋ ਕੁਦਰਤ ਦੇ ਰੰਗ, ਪਤਾ ਨਹੀਂ ਕਿਸ ਨੂੰ ਕੰਮ ਪੈ ਗਿਆ, ਕੀ ਹੋਇਆ, ਗਾਂ ਨਹੀਂ ਵਿਕੀ।
ਹਾਂਜੀ
ਵੀ ਮਤਲਬ ਉਹ ਆਏ ਨਹੀਂ ਦੋ ਤਿੰਨ ਦਿਨ, ਮੈਂ ਵੇਟ ਕਰਦਾ ਵਾਂ, ਮੈਂ ਜਾਂ ਤੇ ਦੋ ਤਿੰਨ ਸਾਈਆਂ ਪਵਾ ਲਿਆ ਕਰਨੀਆਂ ਹੁਣ ਮੈਂ ਵੀ, ਤੇ ਜਿਹੜਾ ਆ ਗਿਆ ਉਹਨੂੰ ਦੇ ਦਿਆ ਕਰੀਏ, ਫੇਰ ਮੁੜ ਕੇ ਪੈਣਾ ਰੌਲਾ, ਤੇ ਰੌਲੇ ਤੋਂ ਅਸੀਂ ਡਰਦੇ ਬੜਾ।
ਹਾਂਜੀ ਹਾਂਜੀ। ਠੀਕ ਆ। ਹੂੰ ਬਿਲਕੁਲ ਜੀ।
ਠੀਕ ਹੈ ਜੀ। ਤੇ ਉਹ ਇਹਦਾ ਵੱਛਾ ਅੱਜ ਮਰ ਚੱਲਿਆ ਜੇ।
ਅੱਛਾ।
ਠੀਕ ਹੈ, ਉਹੋ ਹੀ ਵੱਛਾ ਜੀ, ਉਹੋ ਹੀ ਫਾਰਮ ਵਾਲਾ, ਉਦਾਂ ਤਾਂ ਰੱਤੀ ਪਈ ਜੇ, ਚੈੱਕ ਕਰਾਉਂਦੇ ਆਈ ਮਾੜਾ ਕੈਮਰਾਮੈਨ ਜੀ ਪਹਿਲਾਂ ਮੱਗਾ ਖਲੋ ਜਾ ਗਾਈ ਪੁੱਤ ਲੈ ਕੇ। ਆਹ ਬੱਚਾ ਜੇ, ਇਹਨੂੰ ਪਤਾ ਨਹੀਂ ਕੀ ਦੌਰਾ ਜਿਹਾ ਪੈ ਗਿਆ, ਇਹ ਆਕੜ ਜੇ ਗਿਆ।
ਹੂੰ
ਆਪਣੇ ਵਾਸਤੇ ਬਾਹਰ ਆਪਾਂ ਦਵਾਈ ਦਵਾਈ ਕਰਤੀ, ਮਰ ਜੇ ਜੀਪੇ ਉਹ ਨਹੀਂ ਆਪਾਂ ਨੇ ਕਹਿਣਾ, ਆਪਾਂ ਮਰਿਆ ਹੀ ਕਰਕੇ ਗਾਂ ਦੇਣੀ ਇਹਨੂੰ, ਕੋਈ ਨਿਆਣਾ ਨਹੀਂ ਪਾਉਣਾ ਸੰਦੀਪ ਜੀ,
ਹੂੰ ਬਿਲਕੁਲ ਆ, ਨਹੀਂ ਠੀਕ ਹੈ, ਠੀਕ। ਬਿਲਕੁਲ ਜੀ। ਬਸ।
ਕੋਈ ਗੱਲ ਨਹੀਂ ਪਾਣੀ ਵਾਲਾ। ਠੀਕ ਹੈ, ਇਹਨੇ ਕਿਹੜਾ ਕੁਛ ਕਰਮਾਂ ਵਾਲੇ ਨੇ ਕਹਿਣਾ ਜਾਣ ਦੇ।
ਹੂੰ ਜਾਣ ਦਿਓ ਜੀ।
ਬਾਕੀ ਸੰਦੀਪ ਜੀ ਹੈ ਤੇ ਸੋਨਾ ਹੀ ਆ, ਜਿਹੜਾ ਵੀ ਲੈ ਗਿਆ ਆਪੇ ਗਾੜੀ ਤੇ ਕਰਮਾਂ ਵਾਲੀ ਫੇਰ ਬੱਚੇ ਹੀ ਦੇਣੇ, ਇਹਨੇ ਕੀ ਕਰਨਾ, ਬੱਚੇ ਨੇ ਕਿਹੜਾ ਪਟਵਾਰੀ ਲੱਗਣਾ ਸੀ, ਪਰ ਉਹਦੀ ਆਈ ਉਹਨੇ ਕਿਹੜਾ ਵੱਡਾ ਹੋ ਕੇ ਵਿਚਾਰ ਨੇ ਪਟਵਾਰੀ ਲੱਗ ਜਾਣਾ, ਮਰਨਾ ਤੇ ਉਹਨੇ ਅਖੀਰ ਹੈਗਾ ਹੀ ਹੈਗਾ, ਜਾਂ ਇੱਥੇ ਮਰਦਾ ਜਾਂ ਡਾਂਗਾ ਖਾ ਕੇ ਮਰਦਾ, ਪਰ ਉਹਨੂੰ ਕੋਈ ਦੌਰਾ ਜਿਹਾ ਪੈ ਗਿਆ।
ਬਸ ਜੀ, ਬਸ ਬਸ। ਬਿਲਕੁਲ ਜੀ। ਹਾਂ, ਹੁਣ ਆਈ ਵੀ ਗੱਲ। ਬਿਲਕੁਲ ਜੀ। ਹਾਂਜੀ।
ਨਹੀਂ ਜੀ, ਇਹਦਾ ਮੁੱਲ ਪਾਇਆ ਆਪਾਂ ਪਿਛਲੀ ਵੀਡੀਓ ਨੱਬੇ ਹਜ਼ਾਰ, ਗਾਂ ਵੇਚੀ ਸੀ ਆਪਾਂ ਮੰਨ ਲਓ ਪਚਾਸੀ ਦੀ ਵੇਚੀ ਸੀ ਜਾਂ ਅੱਸੀ ਦੀ ਵੇਚੀ ਸੀ, ਜੋ ਵੀ ਹੋ ਗਿਆ ਠੀਕ ਆ, ਆਪਾਂ ਨੂੰ ਸਾਈ ਬੰਦਿਆਂ ਪਾਈ, ਨਾ ਉਹਨਾਂ ਫੋਨ ਕੀਤਾ ਨਾ ਉਹਨਾਂ ਚੁੱਕਿਆ।
ਹੂੰ ਹਾਂਜੀ।
ਹੁਣ ਵੱਛੀ ਦੇ ਦਈਏ ਅੱਸੀ ਹਜ਼ਾਰ ਦੀ, ਬੱਚਾ ਮਰ ਗਿਆ।
ਕਰ ਦੋ ਹੋਰ ਮਾਨ ਜੀ।
ਪਝੱਤਰ ਦੀ ਸੰਦੀਪ ਸਿੰਘ ਜੱਸ ਨੂੰ, ਠੀਕ ਹੈ, ਠੀਕ ਹੈ, ਕਿਉਂਕਿ ਬੱਚਾ ਮਰਨ ਕਰਕੇ ਸਾਨੂੰ ਇਹ ਵੀ ਹੁਣ ਵੀਡੀਓ 'ਚ ਪੈ ਗਈ, ਨਿਸ਼ਾਨੀ ਹੋ ਗਈ, ਮੁੜ ਕੇ ਕਿਸੇ ਨੇ ਕਹਿਣਾ ਦਾ ਬੱਚਾ ਮਰ ਗਿਆ, ਠੀਕ ਨੀ?
ਚਲ ਜਾਣ ਦੋ, ਯੈਸ ਨੰਬਰ ਜਾਣ ਦੋ, ਠੀਕ ਆ। ਹਾਂਜੀ, ਬੱਚਾ ਬਸ ਬਸ ਬਸ,
ਇਹੋ ਜੇ ਦੁੱਧ ਦੇ ਕੋਈ ਸੰਦੀਪ ਸਿੰਘ ਇਹਦੀ ਨਹੀਂ ਜੇ ਸਮਝ ਆਉਂਦੀ, ਕਈ ਵਾਰੀ ਤਾਂ ਤੀਹ ਕਿਲੋ ਕਰਦੀ ਤੇ ਕਈ ਵਾਰੀ ਵੀਹ ਕਿਲੋ, ਪਤਾ ਨਹੀਂ ਇਹ ਚਾਰ ਕਰਕੇ ਕਰਦੀ।
ਠੀਕ ਆ।
ਜਿੱਦਣ ਰੱਜ ਜੇ ਉਦਣ ਪੰਜ ਚਾਰ ਕਿਲੋ ਵਧਾ ਦੀ, ਜਿੱਦਣ ਪੱਠੇ ਨਾ ਖਾਵੇ ਉਦਣ ਪੰਜ ਚਾਰ ਕਿਲੋ ਸੁੱਟਦੀ। ਹੁਣ ਇਹਦੇ ਕੋਲ ਬਾਈ ਕਿਲੋ ਦੁੱਧ ਮਿਣ ਕੇ ਦੋ।
ਆਹ ਜੀ।
ਇਹ ਰਾਤ ਦੀ ਸੂਈ ਸੰਦੀਪ ਸਿੰਘ, ਜਰਸੀ ਵੈੜ ਕ੍ਰੋਸ ਆ, ਪਿਓਰ ਤੇ ਨਹੀਂ ਆਪਾਂ ਕਹਿਣੀ, ਮੁੜ ਕੇ ਕਿਸੇ ਕੋਲ ਗਾਲਾਂ ਨਹੀਂ ਲੈਣੀਆਂ ਵੀ ਝੂਠ ਮਾਰੀ ਜਾਂਦੇ ਜੀ।
ਹੂੰ, ਨਹੀਂ ਕਰੋਸ ਹੀ ਹੈ ਨਾ, ਕਰੋਸ ਹੀ ਆ।
ਹੈਂ, ਜਿਹੜੀ ਚੀਜ਼ ਹੈ ਸੰਦੀਪ ਜੀ ਉਹ ਤੁਸੀਂ ਗੱਲ ਛੱਡ ਹੀ ਦੇ।
ਕਿਵੇਂ ਚਵਾ ਚੋ ਦੱਸੋ ਕਿਵੇਂ ਨਿਕਲਿਆ? ਛੱਡ ਦੋ, ਬਸ ਠੀਕ ਹੈ।
ਭੂਰ ਛੱਟਾ ਡੋਕਲ ਉਹਦੀ ਗਰੰਟੀ ਨਿਵੰਗਾ ਲੈਂਦੀ ਮਾੜਾ ਜਿਹਾ
ਅੱਛੀ ਬੱਚਾ ਮਗਰ ਆ ਗਿਆ ਜੀ।
ਵੱਛਾ ਇਹ ਸੰਦੀਪ ਜੀ। ਜੇਰ ਜੂਰ ਆਪਣੇ ਕੋਲ ਵੀਡੀਓ ਬਣੀ ਜੇ, ਜੇਰ ਜੂਰ ਦੀ ਓਕੇ ਰਿਪੋਰਟ ਆ।
ਹੂੰ ਹੂੰ
ਵੰਗਾ ਮਾੜਾ ਜਿਹਾ ਲੈਂਦੀ ਜੇ, ਔਲ ਤੇ ਨਹੀਂ ਕਰਦੀ, ਵੰਗਾ ਪੈਂਦਾ ਜੇ, ਉਹ ਲੱਤਾਂ ਨੂੰ ਲੱਤਾਂ ਨਹੀਂ ਮਾਰਦੀ। ਬਾਕੀ ਲੇਵਾ ਲੂਆ ਸੰਦੀਪ ਸਿੰਘ ਵੇਲਾ ਕੀ ਲੱਗਾ। ਐ ਹੈ ਡਰਾ ਨਾ ਤੂੰ ਤੇ ਹੱਥ ਤੋਂ ਰੱਖਦਾ, ਉਹ ਡਰਦੀ ਹੱਥ ਰੱਖ।
ਧਿਆਨ ਧਿਆਨ ਧਿਆਨ। ਉਹ ਤਾਂ ਰਾਮ ਨੇ ਬਣਾ ਕੇ ਨਾ ਬਸ ਕਰ ਦੇਣਾ ਜੀ।
ਸੰਦੀਪ ਸਿੰਘ ਬੋਲਾ ਹੀ ਦਸ ਕਿਲੋ ਆ, ਬਾਕੀ ਜਿਹੜੀ ਸੇਵਾ ਕਰੂ ਕੋਈ ਤੇ ਭਾਵੇਂ ਵੀਹ ਚੋਲੇ, ਅਸੀਂ ਕਹਿੰਦੇ ਚਲੋ ਚੌਦਾਂ ਪੰਦਰਾਂ ਕਿਲੋ ਗਰਮੀਆਂ ਦਾ ਤੋਹਫਾ ਵਾ ਤੇ ਹੈਂ ਹੈ ਥੋੜੀ ਜਿਹੀ ਡਰਾਕਲ ਆ, ਘਰੋਂ ਘਰੋਂ ਨਹੀਂ ਕੱਢੀ, ਡਰਦੀ ਬੜਾ, ਬਾਕੀ ਲੱਤ ਲੁੱਤ ਨਹੀਂ ਮਾਰਦੀ ਲੋ।
ਬਿਲਕੁਲ। ਹੂੰ,
ਠੀਕ ਹੈ ਜੀ। ਹੈ ਸੰਦੀਪ ਜੀ, ਉਦਾਂ ਉਦਾਂ ਤਾਂ ਮਾਰੂਗੀ ਤੇ ਉਹ ਮਾਰੂ ਤੀਜੇ ਮਹੱਲੇ ਚੁੱਕ ਕੇ, ਔਲ ਕਰਦੀ ਆ ਮਾੜੀ ਜੀ, ਪਰ ਲੱਤ ਨਹੀਂ ਮਾਰਦੀ।
ਬਿਲਕੁਲ। ਹੁਣ ਹੁਣ ਬਸ ਠੀਕ ਆ,
ਸੰਦੀਪ ਜੀ ਆਹ ਨਾੜੂ ਗਿੱਲਾ ਜੇ, ਸੂਈ ਰਾਤ ਦੀ ਆ। ਮੁੱਲ ਇਹਦਾ ਭਾਵੇਂ ਸੰਦੀਪ ਜੀ ਪਚਵੰਜਾ ਸੱਠ ਜਿੰਨਾ ਮਰਜ਼ੀ ਕਰੀ ਜੇ, ਪੰਜਾਹ ਹਜ਼ਾਰ ਦੀ ਬੈਠ ਦੇ ਦਾਂਗੇ, ਠੀਕ ਹੈ। ਹੈਂ ਤੂੰ ਦੱਸ ਦੇ ਹੁਣ ਕੋਈ ਥੋੜੀ ਬਹੁਤੀ ਅੱਜ ਮੇਰੇ ਕੋਲ।
ਠੀਕ ਹੈ। ਤੁਸੀਂ ਦੱਸ ਤਿੰਨ
ਹੈਂ ਪੰਜਾਹ ਚੋਂ ਤਿੰਨ ਗਿਆ, ਕਿੰਨਾ ਰਹਿ ਗਿਆ ਮਗਰ?
ਸੰਤਾਲੀ
ਉਹ ਨਹੀਂ ਯਾਰ ਫਿਰ ਕੰਮ ਗਲਤ ਕਰਤਾ। ਪੰਤਾਲੀ ਸੰਤਾਲੀ ਸੰਦੀਪ ਸਿੰਘ ਗਾਹ ਖਲੋਤੇ ਲਾਉਣ ਦੇ, ਚਲੋ ਤੂੰ ਸੰਤਾਲੀ ਕਹਿ ਤਾ, ਸੰਤਾਲੀ ਦੀ ਦੇ ਦੇ। ਗਾਹ ਖਲੋਤੇ ਸੰਦੀਪ ਸਿੰਘ ਆਪਾਂ ਖਿਲਾਰੇ ਆ ਵੀ ਵੀਡੀਓ ਪਹਿਲਾਂ ਬਣਾਉਣੀ ਆ।
ਜਾਨ ਦੋ, ਬਸ ਠੀਕ ਹੈ, ਚੱਲਣ ਦੋ।
ਫੋਨ ਜ਼ਰੂਰ ਕਰ ਲਿਓ, ਪਤਾ ਨਹੀਂ ਅਗਲੇ ਨੇ ਲੈਣੀ ਕਿ ਨਹੀਂ ਲੈਣੀ, ਇਹ ਨਾ ਸੋਚੋ ਵੀ ਗਾਹਕ।
ਹਾਂ, ਇਹ ਗੱਬਣੇ ਜੀ।
ਇਹ ਵੀ ਸੂਈ ਰਾਤ ਦੀ ਸੰਦੀਪ ਜੀ, ਇਹ ਆਉਂਦੀਆਂ ਜਾਂਦੀਆਂ ਜੇਰ ਦਾ ਟੈਂਡਰ ਫੌਜੀ ਦਾ ਵਾ, ਇਹ ਸਾਡੀ ਰੂੜੀ ਭਰਨੀ ਭਰਨੀ ਇਹਦਾ ਜੇਰ ਦਾ।
ਅਜੇ ਵੀ ਰਾਤ ਦੀ ਸੂਈ ਆ। ਹਾਂ, ਭਰਨੀ ਭਰਨੀ ਬਿਲਕੁਲ।
ਹੈਂ ਸਾਡੇ ਕੁੱਤੇ ਰਿੱਛ ਬਣਾਤੇ ਨਾ, ਕੀ ਕਰੀਏ। ਸੰਦੀਪ ਸਿੰਘ ਹੈ ਸਾਹੀਵਾਲ ਕ੍ਰੋਸ ਅਸਲੋਂ ਜਿਹਾ ਪਿਆ, ਡਰ ਡਰ ਇਹ ਤਾਂ ਫੜਦਾ ਬੜਾ ਗਲਤ ਕਰਦਾ, ਇਦਾਂ ਨਾ ਫੜਿਆ ਕਰਦਾ ਇਹ ਢਿੱਲੀ ਦਾ।
ਇਹ ਵਾਰ
ਚਲੋ ਉੱਥੇ ਖੜ ਲਓ ਸੰਦੀਪ ਜੀ, ਆ ਵੇਖੋ, ਠੀਕ ਆ।
ਹੂੰ,
ਮਤਲਬ ਸੀਲ ਨਹੀਂ ਤੇ ਥਾਣੇ ਦਾ ਥਾਣ ਥਾਣੇ ਦਾ ਵੇਖਣ ਲਾਇਕ ਹੀ ਆ। ਹੈਂ ਤੇ ਚਵਾਈ ਸੰਦੀਪ ਜੀ ਇਹਨੂੰ ਅੰਤ ਹੀ ਹੋਇਆ ਪਿਆ। ਰਾਤੀ ਇਹ ਚੋਂਦਾ ਸੀ ਮੁੰਡਾ, ਜੇ ਜੇਰ ਨਹੀਂ ਛੁੱਟੀ ਤੇ ਮੈਂ ਲਿਬਣ ਨੂੰ ਡਰਦਾ, ਮੈਂ ਵੀ ਕਿਤੇ ਆਇਆ।
ਹਾਂ
ਇਹ ਚੋਣ ਡਿਆ ਤੇ ਮੇਰੇ ਜੀ ਨੂੰ ਕੁਛ ਹੋਵੇ ਵੀ ਮੈਂ ਚੋਣਾ ਛੇਤੀ ਨਾਲ, ਤੇ ਪੁੱਛ ਲਓ ਭਾਵੇਂ ਵੀ ਤਿੰਨ ਚਾਰ ਕਿਲੋ ਇਹਨੇ ਚੋਈ ਤੇ ਦੋ ਕਿਲੋ ਮੈਂ ਚੋਈ ਆ।
ਹਾਂ, ਠੀਕ ਆ।
ਇੰਨਾ ਮਜ਼ੇ ਦਾ ਚਵਾਈ ਨਿਕਲੀ, ਪਾਸ ਤੇ ਮੈਂ ਹੀ ਕਰਕੇ ਲਿਆ, ਪਰ ਪਤਾ ਉੱਥੇ ਲੱਗ ਜਾਂਦਾ, ਪਰ ਜਦੋਂ ਘਰ ਲਿਆ ਕੇ ਚਵਾਈ ਨਿਕਲਦੀ ਮਜ਼ਾ ਫੇਰ ਆਉਂਦਾ।
ਹਾਂ, ਬਿਲਕੁਲ ਜੀ।
ਚਵਾਈ ਕੋਈ ਥਣਾਂ ਨੂੰ ਹੱਥ ਲਾਵੇ ਨਾ ਲਾਵੇ, ਐਂ ਹੀ ਜਿੱਦਾਂ ਨਹਿਰ ਹੀ ਛੁੱਟ ਜੂ ਨਹਿਰ ਹੀ।
ਬਸ ਠੀਕ।
ਇਹ ਨਹੀਂ ਵੀ ਲੰਮੇ ਥਣ ਦੀ ਗਾਂ ਵਾ, ਤੋਰੀ ਥਣ ਆਪਾਂ ਕਹਿ ਦਿੰਦੇ ਜਾਂ ਕੁਝ ਕਹਿ ਦੇ ਕੋਈ ਭੈਣ ਭਰਾ ਵੀ ਲੰਮੇ ਥਣ ਵਾਲੀ ਧਾਰ ਮਾੜੀ ਨਿਕਲੂ, ਮਤਲਬ ਨਹੀਂ ਹੈਗਾ।
ਹੂੰ,
ਸੰਦੀਪ ਜੀ ਮੁੱਲ ਇਹਦਾ ਵੀ ਪੰਜਾਹ ਜੇ, ਜੈਸ ਨੋ ਇਹਦੀ ਵੀ ਸੰਤਾਲੀ ਦੀ, ਠੀਕ ਆ।
ਜਾਣ ਦੋ, ਬਸ ਠੀਕ ਆ।
ਹੈਂ, ਮਾਨ ਤਾਣ ਕਰਦਾ ਸੰਦੀਪ ਸਿੰਘ, ਛਿਆਲੀ ਦੀ ਦੇ ਦੇ ਹੋਰ ਯਾਰ।
ਚਲੋ ਜਾਣ ਦੋ। ਇਹ ਇਹ ਹੁਣੇ ਸੂਈ ਆ ਜੀ।
ਹੈਂ, ਇਹ ਹੁਣੇ ਸੂਈ ਸੰਦੀਪ ਜੀ ਤੁਹਾਡੇ ਗਾੜੀ ਗਾੜੀ ਆਂਦੀ ਵੀ ਮੈਂ ਵੀ ਜੇਰ ਸੁੱਟ ਕੇ ਜਾਣਾ, ਇਹਦੇ ਹੁਣ ਬੱਚੇ ਲਾਗੂ ਨਹੀਂ ਲੈਣਾ। ਇਹ ਨਾ ਠੇਕਾ ਵਾ ਫੌਜੀ ਨਾਲ ਇਹਨਾਂ ਦਾ।
ਵੱਛੀ ਦਾ ਬੱਚਾ।
ਬੱਚਾ ਸੰਦੀਪ ਸਿੰਘ ਵੇਖ ਕਿੱਡਾ ਤਕੜਾ ਹੀ, ਓਡੀ ਗਾਂ ਤੇ ਓਡਾ ਬੱਚਾ ਦੇਤਾ। ਹਫ਼ਤੇ ਨੂੰ ਇਹ ਕਿਸੇ ਨੇ ਆਣਾ ਮਹੀਨੇ ਦੀ ਸੂਈ ਆ।
ਹੂੰ ਹੂੰ ਹੂੰ
ਇਹਨੇ ਤੁਰਨਾ ਨਹੀਂ ਬੱਚੇ ਕਰਕੇ ਨਾ, ਉੱਧਰ ਨੂੰ ਨਹੀਂ ਜਾਂਦੀ, ਖਿੱਚ ਕੇ ਮੜ ਗਈ ਕੁੜ ਕਿੰਦੇ ਇਹਨੂੰ ਘੁਮਾ ਲਓ।
ਹੌਲੀ ਹੌਲੀ ਲੈ ਜਾਓ, ਕੋਈ ਨਾ ਮਾਰੋ।
ਨਹੀਂ, ਉਹ ਬੱਚੇ ਕਰਕੇ ਨਹੀਂ ਲੜੀ ਨਾ, ਹੁਣੇ ਸੂਈ ਦੇ ਇੱਕ ਲੇਵਾ ਬੜਾ, ਲੇਵੇ ਦੀ ਵੀ ਕਰਮਾਂ ਵਾਲੀ ਨੇ।
ਹੂੰ
ਚਲੋ ਪੰਡ ਬੰਨੀ ਆ, ਆਹੀ ਇਹਦੀ ਪੰਡ ਪੰਡ ਬੰਨੀ ਹੈ ਤੇ ਪਤਾ ਲੱਗਦਾ। ਆਹ ਵੇਖੋ। ਤੇ ਥਣ ਸੰਦੀਪ ਸਿੰਘ ਅੱਜ ਇਹਦਾ ਵੀ ਕਰਮਾਂ ਵਾਲੀ ਦਾ ਜਿਹੜਾ ਲੈ ਗਿਆ ਤੇ ਥਣ ਨਜ਼ਾਰੇ ਵਾਲਾ ਲੈ
ਕਮਾ ਲਓ।
ਹੈ।
ਬਸ ਆ ਗਿਆ, ਆ ਗਿਆ ਬਾਬੂ।
ਸੰਦੀਪ ਸਿੰਘ ਇਹਨੂੰ ਕੋਈ ਦੂਜੇ ਸਮਝ ਲੇ, ਇਹਨੂੰ ਕੋਈ ਤੀਜੇ ਸਮਝ ਲੇ, ਇਹਨੂੰ ਕੋਈ ਪਹਿਲਣ ਸਮਝ ਲੇ, ਮੇਰੇ ਕਾਗਜ਼ਾਂ 'ਚ ਤੀਜੇ ਸੂਏ ਜੇ, ਮੈਂ ਨਹੀਂ ਜੇ ਦੂਜੇ ਕਰਕੇ ਵੇਚਣੀ।
ਹੂੰ ਨਾ ਨਾ ਨਾ।
ਉਹਨਾਂ ਦੂਜੇ ਹੀ ਕਿਹਾ ਜੇ, ਪਰ ਆਪਾਂ ਨਹੀਂ ਦੂਜੇ ਕਹਿਣੇ।
ਅੱਛਾ,
ਬਾਕੀ ਸੀਲ ਸੂਲ ਸੰਦੀਪ ਸਿੰਘ ਬੜੀ ਵਧੀਆ ਕੱਲ ਤੇ ਪਾਸ ਕੀਤੀ, ਅਜੇ ਹੁਣ ਨਹੀਂ ਜੇ ਥਣਾਂ ਨੂੰ ਹੱਥ ਲਾਇਆ। ਕੋਈ ਕਹਦੇ ਸੁੰਦਿਆਂ ਸਾਰੀ ਮੈਂ ਚੋਦੀ ਅਜੇ ਤੇ ਜਿੱਦਾਂ ਦੀ ਹੈਗੀ ਉਦਾਂ ਦਾ ਭਰਿਆ ਭਾਂਡਾ ਜੇ। ਅਜੇ ਸੂਈ ਦੋ ਚਾਰ ਦਿਨ ਆਉਣ ਕਰਕੇ ਵੇਖ ਕੇ ਜੇਰਾ ਸੁੱਟ ਦਿੰਦੀਆਂ।
ਬੋਲੋ ਜੀ।
ਮੁੱਲ ਸੰਦੀਪ ਸਿੰਘ ਇਹਦਾ ਵੀ ਪਚਵੰਜਾ ਪੰਜਾਹ ਹਜ਼ਾਰ ਦੀ ਵੱਛੀ ਦੇ ਦੀ। ਨਹੀਂ ਗਾਈ ਆ, ਵੱਛੀ ਦੇਣੀ, ਵੱਛੀ ਨਿਕਲ ਗਿਆ। ਚਲੋ ਆਦਤ ਪਈ ਹੁੰਦੀ ਵਪਾਰੀਆਂ ਨੂੰ ਵੱਛੀ ਵੱਛੀ ਕਰਨ ਦੀ। ਕਿੰਨੇ ਦੀ ਦੱਸ ਹੁਣ?
ਕਿੰਨੇ ਕਹੀ?
ਪੰਜਾਹ ਦੀ ਕਿਹਾ
ਜਾਣ ਦੋ ਫਿਰ।
ਸੰਦੀਪ ਸਿੰਘ, ਪੰਤਾਲੀ ਹਜ਼ਾਰ ਦੀ ਦੇ ਦੇਣੀ।
ਪੰਤਾਲੀ ਹਜ਼ਾਰ ਦੀ।
ਹਜ਼ਾਰ ਹਜ਼ਾਰ ਘਟਾਉਂਦੇ ਹੁੰਦੇ ਆ, ਸੰਤਾਲੀ, ਛਿਆਲੀ, ਪੰਤਾਲੀ, ਇਹਦਾ ਵੀ ਹਜ਼ਾਰ ਕੁ ਹੋਰ ਘਟਾ ਦਾਂਗੇ, ਹੋਰ ਹੋ ਚੱਲਿਆ।
ਚਲੋ, ਇਹ ਗੱਭਣਾ
ਇਹ ਗੱਭਣ ਸੰਦੀਪ ਜੀ, ਇਹ ਦਸ ਲਿਆ ਜੇ, ਪੰਜ ਲਿਆ ਜੇ, ਸੀਲ ਸੂਲੇ ਵੀ ਬੜੀ ਜੇ। ਲੇਵਾ ਲੂਵੇ ਦੀ ਖਬਰਦਾਰ ਆ, ਅਜੇ ਕੱਚੀ ਆ ਥੋੜੀ ਜਿਹੀ ਬਾਹਰ।
ਅੰਦਰ ਬਹੁਤ ਵਧੀਆ ਲੱਗਣ ਨੋਕ ਦਾ।
ਥਾਣ ਸੰਦੀਪ ਸਿੰਘ ਸਾਰੇ ਹੀ ਯਾਰ ਕਰਮਾਂ ਵਾਲੀਆਂ ਹੈ ਵੀ ਗਰਮੀਆਂ ਤੋਂ ਫਿਰ ਤੇ ਥਾਣ ਵੀ ਬੜੇ। ਲੈ ਲੈ
ਆ ਜਾਓ ਜੀ, ਆ ਜਾਓ।
ਭਾਈ
ਹੈਂ?
ਰੋਡ ਵਾਲਾ
ਹੂੰ ਦੇ ਕੇ ਫਰਕ ਮਾਰੋ ਭਲਾ ਉਹ ਘੁੰਮਾ ਜਾ।
ਹੋਰ ਹਾਂ
ਹਾਂਜੀ,
ਸੰਦੀਪ ਜੀ, ਇਹ ਵੀ ਉਹੀ ਚੀਜ਼ ਆ, ਸੀਲ ਸੂਲ ਬੜੀ ਆ, ਬਿਲਕੁਲ ਠੰਡੀ ਠੰਡੀ ਵੱਛੀ ਆ। ਦੁੱਧ ਦੇ ਸਤਾਰਾਂ, ਦੁੱਧ ਦੇ ਅਠਾਰਾਂ, ਪੰਦਰਾਂ ਕਿਲੋ ਦੀ ਗਰੰਟੀ ਤੇ ਲੈ ਜਾਓ। ਮੈਂ ਗਰੰਟੀ ਤੇ ਨਹੀਂ ਚੁੱਕਦਾ, ਪਰ ਉਦਾਂ ਪੰਦਰਾਂ ਕਿਲੋ ਦੁੱਧ ਦੇ ਦੂ ਭਰਾ।
ਚਲੋ।
ਚੋਣ ਇਹਦੀ ਮੋਟਰ ਵਰਗੀ ਸੰਦੀਪ ਸਿੰਘ। ਇਹ ਹੁਣ ਹੋ ਗਿਆ ਉਧਰੋਂ ਸੰਤਾਲੀ, ਛਿਆਲੀ, ਪੰਤਾਲੀ, ਇਹ ਚੁਤਾਲੀ, ਠੀਕ ਆ।
ਚੁਤਾਲੀ, ਬਿਲਕੁਲ।
ਐ ਪੌੜੀ ਉੱਤਰਦੇ ਜਾਵਾਂਗੇ।
ਆਹਾ ਜੀ ਫਿਰ।
ਇਹ ਸੰਦੀਪ ਸਿੰਘ ਛੇ ਮਹੀਨੇ ਚੋਕੜ ਗੱਭਣ, ਕੰਮ ਇਹਦੇ ਨਾਲ ਵੀ ਉਹ ਬਣਿਆ।
ਅੱਛਾ,
ਸਭ ਤੋਂ ਵੱਧ ਫੋਨ ਆਇਆ, ਇੰਨਾ ਜ਼ਿਆਦਾ ਫੋਨ ਨਹੀਂ।
ਲੈ ਕੇ ਨਹੀਂ ਗਏ। ਹਾਂਜੀ।
ਪਹਿਲਾਂ ਤੇ ਇੱਕ ਪ੍ਰਾਹੁਣਾ ਵੇਖਣ ਹੀ ਰਿਹਾ ਨਾ ਵੀਡੀਓ, ਮੇਰਾ ਰਿਸ਼ਤੇਦਾਰ ਆ, ਉਹਨੇ ਪੰਗਾ ਪਾਤਾ ਵੇਚਿਓ ਨਾ, ਮੈਂ ਖੜਨੀ ਕੱਲ ਦਸ ਵਜੇ ਲੈ ਜਾਊਂ, ਮੈਂ ਸਾਈ ਸੂਈ ਨਹੀਂ ਪਾਉਣੀ।
ਹੂੰ ਹੂੰ
ਤੇ ਕੱਲ ਦਸ ਵਜੇ ਤੱਕ ਉਹਦੀ ਡੀਕ ਰਹੇ, ਮੁੜ ਕੇ ਇੱਕ ਹੋਰ ਨੇ ਸਾਈ ਪਾਈ, ਇਹਦਾ ਅੰਜਲ ਨਹੀਂ ਹੈਗਾ, ਉੱਠੀ ਨਹੀਂ ਕਦੇ।
ਹਾਂਜੀ ਹਾਂਜੀ।
ਜਿਹੜੇ ਡੰਗਰ ਦਾ ਅੰਜਲ ਨਾ ਉੱਠੇ ਉਹ ਵੇਖਦਾ ਨਹੀਂ ਹੁੰਦਾ ਪੁੱਤ, ਛਾਵੇਂ ਰੱਖ।
ਤੇ ਸੰਦੀਪ ਸਿੰਘ ਵੱਛੀ ਕੋ ਦੁੱਧ ਹੈਗਾ ਜੀ, ਝੂਠ ਮਾਰ ਲਓ ਭਾਵੇਂ ਦਸ ਕਿਲੋ ਕਰਾ ਲਾ, ਅੱਠ ਕਿਲੋ ਹੀ।
ਅੱਛਾ।
ਗੱਪਾਂ ਨਹੀਂ ਮਾਰਨੀਆਂ, ਮਹੀਨਾ ਵੀ ਛੇਵਾਂ ਹੋਣਾ, ਚੈੱਕ ਕਰਾ ਕੇ ਦੇਣੀ ਪੈਣੀ ਹੈ ਜਿਹਨੇ ਵੀ ਖੜਨੀ, ਉਦਾਂ ਤੇ ਕਿਸੇ ਨੂੰ ਦੇਣੀ ਨਹੀਂ।
ਹੂੰ ਹੂੰ।
ਤੇ ਹੁਣ ਦੇ ਦੇਣੀ ਵੱਛੀ ਸੰਦੀਪ, ਅਸੀਂ ਜਾਣਾ ਅਨੰਦਪੁਰ ਸਾਹਿਬ ਤੇ ਮਾਲ ਉਹਨਾਂ ਕੀ ਰਹਿਣ ਦੇਣਾ ਵੀ ਜਿਹੜਾ ਦੋ ਤਿੰਨ ਘਰ ਵਾਲੇ ਸਾਂਭ ਸੂੰਭ ਲੈਣ, ਬਾਬੇ ਦਾ ਮੇਲਾ ਮੂਲਾ ਵੇਖੀਏ।
ਹਾਂਜੀ।
ਠੀਕ ਆ, ਬਣਾਇਆ ਉਹਨੇ ਹੁੱਲਾ ਮੁਹੱਲਾ ਸਾਡੇ ਕਰਕੇ, ਗਰੀਬਾਂ ਦਾ ਕਰਕੇ ਉਹ ਵੀ ਸਾਨੂੰ ਆਰੇ ਲਾ ਗਿਆ। ਸੰਦੀਪ ਜੀ ਇਹਦਾ ਮੁੱਲ ਕਰ ਲਈਏ ਹੁਣ ਚੁਤਾਲੀ ਹੋਇਆ ਤੇ ਤਰਤਾਲੀ ਇਹਦਾ ਮੁੱਲ ਹੀ, ਪਰ ਸੰਦੀਪ ਸਿੰਘ ਚਾਲੀ ਦੀ ਦੇ ਦੇਣੀ ਆ।
ਹਾਂਜੀ। ਚਾਲੀ ਹਜ਼ਾਰ ਦੀ।
ਠੀਕ ਆ, ਹੋਰ ਦੋ ਹਜ਼ਾਰ ਛੱਡਿਆ, ਅਠੱਤੀ ਦੀ ਦੇ ਦੇਣੀ।
ਅਠੱਤੀ ਹਜ਼ਾਰ ਦੀ।
ਦੁੱਧ ਅੱਠ ਕਿਲੋ ਹੀ ਜੇ।
ਲੁੱਟ ਲੋ, ਮੇਲਾ ਵੇਖਣਾ ਬਾਈ ਨੇ।
ਕੋਈ ਨਹੀਂ ਸੰਦੀਪ ਸਿੰਘ, ਬਾਕੀ ਮਾਲ ਵੇਖ ਲਓ। ਹੁਣ ਗਾੜੀ ਤੂੰ ਭਰਾ ਦੱਸ ਦੇ ਜੇ ਕੋਈ ਕਮੀ ਪਈ।
ਬਸ ਠੀਕ ਹੈ ਹੁਣ ਬਾਈ ਜੀ, ਉੱਪਰ ਤੁਹਾਨੂੰ ਐਂਡ ਹੀ ਆ ਨਾ।
ਹਾਂ ਹਾਂਜੀ ਆ।
ਬਿਲਕੁਲ ਐਂਡ ਆ।
ਬਾਕੀ ਸੰਦੀਪ ਜੀ ਇਹੋ ਹੀ ਮਾਲ ਆ ਤੇ ਗੱਲਾਂ ਬਾਤਾਂ ਕਰੀ ਜਾਈਆਂ ਜਿੰਨੀਆਂ ਮਰਜ਼ੀ। ਮੈਂ ਤੇ ਇਹੋ ਭੈਣ ਭਰਾਵਾਂ ਨਾਲ ਆਪਣੀ ਤਸੱਲੀ ਕਰੋ। ਅੱਜ ਵੀ ਆਪਣੇ ਕੋਲ ਗਾਹਕ ਕੋਟਕਪੂਰਿਓਂ ਵੀ ਆਇਆ ਭਰਾ, ਚਲੋ ਸਲਾਹ ਕਰਨ ਦੇ ਨੇ।
ਹਾਂਜੀ।
ਆ ਮੇਰੇ ਜੰਮੂ ਆਏ ਨੇ ਜੁੱਟ, ਪੰਜ ਸਾਲ ਹੋ ਗਏ ਸੰਦੀਪ ਸਿੰਘ ਆਉਂਦਿਆਂ ਨੂੰ।
ਹੂੰ।
ਆ ਜਾ ਉਰੇ ਰਿਆਸਤ, ਆ ਜਾਓ, ਮੁੜ ਕੇ ਘੱਲ ਦੇ ਤੈਨੂੰ ਕੋਈ ਆ ਜਾ। ਨਹੀਂ ਅੱਛਾ, ਇਹ ਬੰਦੇ ਨੂੰ ਪੰਜ ਚਾਰ ਸਾਲ ਹੋ ਗਏ ਸੰਦੀਪ ਸਿੰਘ ਆਉਂਦਿਆਂ ਨੂੰ।
ਉਹ ਨਹੀਂ ਆਉਂਦੇ।
ਹਾਂਜੀ ਹਾਂਜੀ।
ਇਹਨੂੰ ਪੁੱਛ ਵੀ ਕਦੀ ਸਾਈ ਦਵਾਈ ਇਹਦੇ ਕੋਲ,
ਹੂੰ
ਨਹੀਂ ਨਹੀਂ, ਕਦੇ ਨਹੀਂ, ਕਦੇ ਨਹੀਂ।
ਕਦੀ ਸਵਾਈ ਤੂੰ ਦਿੱਤੀ? ਸਾਈ ਮੈਂ ਦੇਣੀ ਆ ਜਿਹੜੀ ਇਹਨੂੰ ਮੇਰੇ ਘਰੋਂ ਪਸੰਦ ਆ ਗਈ ਵੈਲਣ ਕੋਟਿਆ, ਨਹੀਂ ਆਈ ਜਿਹੜੀ ਬਾਹਰੋਂ ਲਈ, ਸਾਈ ਮੈਂ ਤਾਰੂ, ਪੈਸੇ ਮੈਂ ਤਾਰੂ।
ਹੂੰ
ਇਹ ਕੰਮ ਨਹੀਂ ਕੀਤਾ ਵੀ ਆਇਆ ਤੇ ਉਹਦੀ ਜੇਬ ਚੋਂ ਪੈਸੇ ਕੱਢ ਲਾ,
ਹਾਂ ਬਿਲਕੁਲ।
ਹੂੰ।
ਇਹਨੇ ਕੰਮ ਨਹੀਂ ਕੀਤਾ। ਚਲੋ ਇਹ ਪ੍ਰੇਮ ਪ੍ਰੇਮ ਨਾਲ ਆ ਜਾਂਦੇ। ਇਹਨੂੰ ਪੁੱਛ ਕੇ ਵੀ ਨਬੀ ਹੋਏ ਤੇ ਮੈਂ ਮਗਰ ਚੱਲ ਜਾਂਦਾ ਹੁੰਦਾ ਵੀ ਲੈ ਆ, ਮੈਂ ਆ ਗਿਆ।
ਉਹ ਜਾਣਾ ਪੈਣਾ ਫੋਜੀ ਸਾਹਿਬ, ਤੁਹਾਨੂੰ ਪਤਾ।
ਮੇਰੇ ਨਾਲ ਚਲੋ ਇਹ ਪਿਆਰ ਆ, ਇਹ ਕੋਈ ਅਸੀਂ ਅਹਿਸਾਨ ਨਹੀਂ ਕਰਨ ਦੇ।
ਹੂੰ।
ਇਹਨਾਂ ਦੇ ਸਿਰ ਤੇ ਹੀ ਸੰਦੀਪ ਸਿੰਘ, ਸੰਗਤ ਦੇ ਸਿਰ ਤੇ ਸਾਡਾ ਕਾਰੋਬਾਰ ਆ। ਜੇ ਗਾਹਕ ਹੈਗਾ ਤੇ ਮਾਲ ਲਿਆਵਾਂਗੇ ਤੇ ਵੇਚਾਂਗੇ, ਜੇ ਗਾਹਕ ਹੀ ਨਹੀਂ ਹੈਗਾ ਤੇ ਅਸੀਂ ਕੀ ਵੇਚਣਾ?
ਬਿਲਕੁਲ ਜੀ। ਨਾ ਨਾ ਨਾ, ਸਹੀ ਗੱਲ ਆ।
ਗਾਹਕ ਦੇ ਨਾਲ ਹੀ ਕੰਮ ਚੱਲਦਾ, ਅੱਡੇਦਾਰੀ ਜਿਹੜੀ ਗਾਹਕ ਨਾਲ ਚੱਲਦੀ।
ਗਾਹਕ ਨਾਲ ਹੀ ਹੈ ਜੀ। ਬਿਲਕੁਲ ਜੀ।
ਬਾਕੀ ਇਹ ਜੰਮੂ ਆ ਗਿਆ, ਕਈ ਸ਼੍ਰੀਨਗਰੋਂ, ਇਹ ਪੁੰਛ ਤੋਂ ਆਇਆ ਜੀ, ਸ਼੍ਰੀਨਗਰੋਂ ਵੀ ਬੰਦੇ ਆਉਂਦੇ ਨੇ ਆਪਣੇ ਕੋਲ।
ਹੂੰ
ਪਰ ਇਹਨੂੰ ਵੀ ਕਹੀਦਾ ਭਰਾਵਾ ਤੰਗ ਨਾ ਕਰ, ਨਾ ਆਈ ਨਾ ਆਈ, ਪੁੱਛ ਲਾ ਮੈਂ ਮੂੰਹ ਤੇ ਬੈਠਾ, ਕਿਉਂਕਿ ਥੋੜਾ ਜਿਹਾ ਆਪਣਾ ਕੰਮ ਹੀ ਹੁਣ ਇਦਾਂ ਦਾ ਤੂੰ ਕਰਤਾ ਵੀ ਟਾਈਮ ਨਹੀਂ ਲੱਗਦਾ, ਮਾਲ ਜ਼ਿਆਦਾ ਵਿਕਦਾ, ਜ਼ਿਆਦਾ ਲਿਆਉਣਾ ਹੁੰਦਾ ਤੇ ਫਿਰ ਆਖੀਦਾ ਯਾਰ ਡਿਸਟਰਬ ਹੋਵਾਂਗੇ ਵਿੱਚ ਵੀ, ਇਹਨੂੰ ਵੀ ਚੜਾਈਏ ਨਾਲ, ਫਿਰ ਮੁਸ਼ਕਲ ਹੀ ਹੋ ਜਾਂਦੀ।
ਹੂੰ ਹੂੰ। ਹਾਂ।
ਬਾਕੀ ਲੈ ਕੇ ਤੇ ਹੁਣ ਆ ਗਿਆ ਤੇ ਦੇਣੀਆਂ ਹੀ ਦੇਣੀਆਂ, ਭਾਵੇਂ ਪੰਜ ਲੈ ਜੇ ਭਾਵੇਂ ਦਸ ਲੈ ਜੇ, ਕੋਈ ਨਹੀਂ।
ਓ ਓ ਚਲੋ ਕੋਈ ਨਹੀਂ।
ਆਪਾਂ ਕੁਝ ਘਰ ਹੈਗੀਆਂ, ਜਿਹੜੀ ਘਰ ਇਹਨੂੰ ਪਸੰਦ ਆ ਉਹ ਲੈ ਲੂ, ਜਿਹੜੀ ਬਾਹਰੋਂ ਉਹ ਬਾਹਰੋਂ ਲੈ ਲਾਂਗੇ।
ਚਲੋ।
ਸੰਦੀਪ ਸਿੰਘ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ, ਪ੍ਰੇਮ ਨਾਲ ਕਾਰੋਬਾਰ ਕਰੋ, ਕੰਮ ਵਧੀਆ, ਠੱਗੀ ਠੋਰੀ ਨਾ ਮਾਰੋ, ਸਾਈਆਂ ਦੋਹਰੇ ਦੋਹਰੇ ਨਾ ਪਾਓ। ਮੈਂ ਇਹ ਸਾਰਿਆਂ ਨੂੰ ਕਹਿਣ ਡਿਆ, ਮੇਰੇ ਤੇ ਵੀ ਢੁਕਦੀ ਉਹ ਗੱਲ।
ਬਿਲਕੁਲ ਸਹੀ ਨਹੀਂ, ਹਾਂ ਸਹੀ ਗੱਲ ਹੈ ਜੀ। ਸਹੀ ਗੱਲ ਹੈ ਭਾਜੀ।
ਤੇ ਗੱਲਾਂ ਬਾਤਾਂ ਵਿੱਚ ਕਮੈਂਟ ਕੋਈ ਕਰਦਾ ਭੈਣ ਭਰਾ, ਚਲੋ ਕੋਈ ਪਿਆਰਾ ਹੁੰਦਾ, ਮਿੱਤਰ ਪਿਆਰਾ ਆਪਣਾ ਵੀ ਹੈਗੇ ਇੱਕ ਦੋ, ਉਹਨਾਂ ਪੈਂਦੜ ਹੀ ਮਾੜਾ ਹੀ ਕਹਿਣਾ ਆਪਾਂ ਨੂੰ।
ਹੂੰ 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 ਹੂੰ
ਅਲੀ ਵਾਲ ਗਾਂ ਤੀ ਸੰਦੀਪ ਸਿੰਘ ਗੱਭਣ, ਬੰਦੇ ਨੇ ਵੀਡੀਓ ਵੀ ਸੁਣ ਲੈਣੀ ਭਰਾ ਸਾਡਾ ਠਾਲਦੇ ਨੂੰ।
ਹੂੰ ਹੂੰ
ਤੇ ਉਹ ਗਾਈ ਜਾ ਕੇ ਉਹਨਾਂ ਦੇ ਘਰ ਸੂਈ ਹਫਤੇ ਬਾਅਦ, ਪਹਿਲਣ ਵੱਛੀ, ਥਣ ਤਿੱਲੜ ਨਿਕਲ ਆਇਆ, ਵਾਪਸ ਮੰਗਾ ਕੇ ਤਰਤਾਲੀ ਦੀ ਦਿੱਤੀ, ਤਿੰਨ ਹਜ਼ਾਰ ਉੱਤੇ ਲਾ ਕੇ ਤੀਹ ਦੀ ਵੇਚੀ ਆ। ਬੰਦਿਆਂ ਨੂੰ ਨਾਰਾਜ਼ ਨਹੀਂ ਕੀਤਾ, ਤੈਨੂੰ ਲਾਮਾ ਨਹੀਂ ਦਵਾਇਆ।
ਹੂੰ। ਬਿਲਕੁਲ ਜੀ।
ਤੂੰ ਵੀ ਚਲੋ ਆਪਣਾ ਭਰਾ ਵਾ, ਲਾਮੇ ਜ਼ਰੂਰ ਆਉਂਦੇ ਹੋਣਗੇ, ਮੇਰੇ ਵੀ ਹੋ ਆਉਂਦੇ ਹੋਣ, ਪਰ ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਨਾ ਆਵੇ। ਜੇ ਕੋਈ ਮੈਨੂੰ ਪਈ ਪਸੁੱਟੀ ਮੈਂ ਆਪੇ ਚੱਲ ਲੈਣੀ, ਤੇਰੇ ਤੱਕ ਨਹੀਂ ਗੱਲ ਪਹੁੰਚਦੀ। ਬਾਕੀ ਜੇ ਫੇਰ ਵੀ ਕੋਈ ਗਲਤੀ ਹੋ ਜਾਂਦੀ ਉਹਦੇ ਲਈ ਸਾਨੂੰ ਫੋਨ ਕਰੋ, ਕਮੈਂਟ ਨਾ ਕਰੋ, ਸਾਨੂੰ ਦੱਸੋ ਵੀ ਤੁਹਾਡੀ ਆਹ ਨੁਕਸ ਹੈ, ਚਲੋ ਉਹਦਾ ਅਸੀਂ ਹੱਲ ਕਰਾਂਗੇ, ਕਿਉਂਕਿ ਅਸੀਂ ਪਿੱਛੋਂ ਲਿਆਏ।
ਬਿਲਕੁਲ ਜੀ।
ਜਿੱਦਾਂ ਦੇ ਬੱਚੇ ਸੰਦੀਪ ਸਿੰਘ ਨਾਲ ਆਏ ਨੇ, ਉਹ ਬੱਚਾ ਮਰ ਚੱਲਿਆ, ਆਪਾਂ ਬੱਚਾ ਨਹੀਂ ਲਾਉਣਾ, ਗਾਂ ਨੂੰ ਵਿਕੇ ਨਾ ਵਿਕੇ, ਨਾਲ ਲਾਈਏ।
ਕੋਈ ਬੱਚਾ ਨਹੀਂ ਲਾਉਣਾ, ਜਿੱਦਾਂ ਦਾ ਪਿੱਛੋਂ ਆਇਆ ਉਹਦੀ ਪਿਛਲੇ ਘਰ ਦੀ ਵੀਡੀਓ ਬਣਾ ਦੇ ਵੀ ਆ ਜੇ ਹੋ ਸਕਦਾ ਕੋਈ ਵੱਛੀ ਲਾ ਲੇ ਤੇ ਵੱਛਾ ਲਾ ਦੇ, ਉਹ ਕੋਈ ਕਰ ਜੇ, ਆਪਾਂ ਨੂੰ ਕੋਈ ਲੋੜ ਨਹੀਂ।
ਬਾਜ।
ਸਾਡੇ ਕੋਲ ਤਾਂ ਬੱਚਾ ਮਰੀਆਂ ਵੀ ਵਿਕ ਜਾਂਦੀਆਂ ਨੇ। ਉਹ ਗਾਂ ਜਿਹੜੀ ਲਾਲ ਆਪਾਂ ਵਿਖਾਈ ਨਾ, ਉਹਦੀ ਮੇਰੇ ਕੋਲ ਵੀਡੀਓ ਸੰਦੀਪ ਜੀ, ਉਹਦੀ ਜੇਰ ਪਹਿਲਾਂ ਆ ਗਈ ਤੇ ਬੱਚਾ ਬਾਅਦ ਚ। ਮੈਂ ਗੁਰਦੁਆਰੇ ਇਹਨਾਂ ਮੈਨੂੰ ਫੋਨ ਕੀਤਾ, ਮੈਂ ਕਿਹਾ ਯਾਰ ਬੱਚਾ ਮਰਿਆ ਹੋਣਾ, ਵੀ ਜੇਰ ਪਹਿਲਾਂ ਆ ਗਈ ਬੱਚਾ ਬਾਅਦ ਚ ਆਇਆ।
ਹੂੰ ਹੂੰ ਹੂੰ
ਰੱਬ ਦੇ ਰੰਗ ਤੇ ਉਹ ਬੱਚਾ ਜਿੰਦਾ ਨਿਕਲ ਆਇਆ। ਉਹ ਮਰਿਆ ਵੀ ਨਿਕਲਦਾ ਤੇ ਇਦਾਂ ਹੀ ਪਾਉਣੀ ਸੀ ਤੇਰੀ ਵੀਡੀਓ 'ਚ ਪਾਉਂਦਾ ਜਾਂ ਇੱਥੇ ਵੇਚਦਾ ਵੀ ਇਹਦਾ ਬੱਚਾ ਮਰਿਆ ਜੀ, ਕਿਉਂਕਿ ਵੱਛਾ ਵਾ ਰਹਿਣਾ ਤੇ ਹੈ ਨਹੀਂ, ਹੋਣਾ ਕੱਟਾ ਹੀ ਆ।
ਹੂੰ। ਨਾ ਨਾ ਹਾਂ ਹੂੰ।
ਮੰਨ ਲਓ ਜੇ ਕੋਈ ਸਾਂਭੂ ਠੀਕ ਆ, ਨਾ ਸਾਂਭੂ ਤੇ ਕੀ ਕਰਨਾ ਨਾ ਰੱਬ ਇਹ ਤੇ ਉਹਦੇ ਉਹ ਵੱਛਾ ਚੰਗਾ ਭਲਾ ਬੈਠ ਕੇ ਵਰਗਾ ਭੱਜਾ ਹੀ ਫਿਰਦਾ ਤੇ ਅੱਜ ਉਹਨੂੰ ਪਤਾ ਨਹੀਂ ਕੀ ਹੋ ਗਿਆ, ਮੌਤ ਜਨਮ ਉਹਦੇ ਹੱਥ ਵਾਸਿਆ।
ਨਾ। ਹਾਂ ਬਿਲ ਬਿਲਕੁਲ ਜੀ ਬਿਲਕੁਲ।
ਤੇ ਕਿਉਂ ਬੱਚਾ ਬੁੱਚਾ ਆਪਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਨਹੀਂ ਲਾਉਣਾ, ਨਾ ਲੋੜ ਹੀ ਹੈ।
ਨਾ ਨਾ ਲੋ- ਲੋੜ ਹੀ ਨਹੀਂ ਲੋੜ।
ਜੇ ਇੰਨਾ ਕੰਮ ਕਰਕੇ ਫੇਰ ਬੱਚੇ ਲਾਉਣੇ ਤੇ ਫਿਰ ਸਾਡੇ ਕਾਰੋਬਾਰ ਇੰਨਾ ਉਹਨੇ ਤਰੱਕੀਆਂ ਬਖਸ਼ਦੀਆਂ, ਫਿਰ ਕੀ ਫਾਇਦਾ।
ਨਾ ਨਾ ਉਹਦਾ।
ਇਹ ਕਰਕੇ ਬਾਕੀ ਖਿਮਾ ਦੇ ਜਾਚਕ ਸੰਦੀਪ ਜੀ, ਤੂੰ ਵੀ ਪਿਆਰ ਬਾ ਬੱਝਾ ਹੀ ਸਾਡੇ ਦਾ ਆਉਣ ਡਿਆ। ਚਲੋ ਦੋ ਚਾਰ ਦਿਨ ਅਸੀਂ ਵੀਡੀਓ ਕਈ ਵਾਰੀ ਵਿੱਚੋਂ ਟਾਈਮ ਨਹੀਂ ਹੁੰਦਾ, ਉਲਟ ਪੁਲਟ ਹੋ ਜਾਂਦੀ ਗੇਮ, ਅਸੀਂ ਮਾਲ ਵੇਚ ਲੈਂਦੇ, ਤੂੰ ਫੋਨ ਕੀਤਾ ਸੰਦੀਪ ਜੀ ਮਾਲ ਵੇਚ ਗਿਆ।
ਹਾਂ ਸ- ਸਹੀ ਗੱਲ। ਹਾਂਜੀ ਹਾਂਜੀ।
ਜਿੱਦਣ ਤੂੰ ਆਉਣਾ ਹੋਵੇ ਫਿਰ ਇੱਕ ਦਿਨ ਸਾਨੂੰ ਡੱਕਣਾ ਪੈਂਦਾ। ਅੱਜ ਕਿੰਨੇ ਗਾਹਕ ਤੇਰੇ ਸਾਹਮਣੇ ਹਵੇਲੀ ਭਰੀ ਆ ਪਿਆਰ ਦੀ, ਇੰਨੇ ਕੁ ਬੰਦੇ ਆਉਂਦੇ ਨੇ ਮੇਰੀਆਂ ਗੱਲਾਂ ਹੀ ਸੁਣਨ ਦੇ ਪੁੱਛਦਾ ਤੁਹਾਡੀਆਂ ਗੱਲਾਂ।
ਆਉਂਦੇ ਪਿਆਰ।
ਹਾਂ ਦੂਜੀ ਇੱਕ ਸੱਚ ਬੇਨਤੀ ਸੰਦੀਪ ਸਿੰਘ, ਨਾ ਆਪਣੇ ਕੋਲ ਤੀਹ ਕਿਲੋ ਵਾਲੀ ਜਰਸੀ ਆਉਣੀ ਜੇ, ਫੋਨ ਕਰੋ ਜੀ ਸਦਕੇ, ਪਰ ਆਉਣੀ ਨਹੀਂ ਜੇ।
ਹੂੰ। ਹਾਂਜੀ। ਆਣੀ ਨਹੀਂ ਜੀ।
ਤੀਹ ਕਿਲੋ ਵਾਲੀ ਜਰਸੀ ਕੋਈ ਨਹੀਂ ਜੇ ਵੇਚਦਾ, ਜਿੱਥੋਂ ਤੁਹਾਨੂੰ YouTube ਤੋਂ ਮਿਲਦੀ ਜ਼ਰੂਰ ਲੈ ਲਓ, ਪਰ ਲਿਓ ਚੋ ਕੇ, ਠੀਕ ਆ।
ਬਿਲਕੁਲ ਜੀ। ਹੂੰ ਚੋਗੇ। ਬਿਲਕੁਲ।
ਪੰਜੀ ਤੀਹ ਕਿਲੋ ਜਰਸੀ ਨਹੀਂ ਜੀ ਦਿੰਦੀ, ਐਚ ਐਫ ਦਾ ਆਪਾਂ ਮੰਨ ਲੈਂਦੇ, ਤੇ ਐਚ ਐਫ ਵੀ ਚਾਲੀ ਪੰਜਾਹ ਕਿਲੋ ਵਾਲੀ ਆਪਣੇ ਕੋਲ ਨਹੀਂ ਜੀ ਆਉਂਦੀ।
ਹੂੰ। ਨਹੀਂ ਆਉਂਦਾ।
ਲੱਤਾਂ ਹੀ ਨਹੀਂ ਭਾਰ ਝੱਲਦੀਆਂ ਸੰਦੀਪ ਸਿੰਘ, ਗੱਲ ਸਿੱਧੀ।
ਨਹੀਂ ਨਹੀਂ ਚੱਲਦੇ ਬਿਲਕੁਲ ਜੀ।
ਜਦੋਂ ਲੱਖੋਂ ਡੇਢ ਲੱਖੋਂ ਬਾਹਰ ਹੁਣ ਗਰਮੀਆਂ 'ਚ ਕੋਈ ਕਹੇ ਡੇਢ ਲੱਖ ਰੁਪਈਆ ਗਾਂ ਤੇ ਲਾ ਕੇ ਡੇਢ ਦੋ ਤੋਂ ਘੱਟ ਉਹ ਮਿਲਣੀ ਨਹੀਂ ਚਾਲੀ ਪੰਜਾਹ ਕਿਲੋ ਵਾਲੀ, ਤੇ ਮੇਰੇ ਵਰਗਾ ਨਹੀਂ ਲਿਆ ਸਕਦਾ।
ਨਹੀਂ ਮਿਲਣੀ, ਨਹੀਂ ਮਿਲਣੀ। ਨਹੀਂ ਲਿਆ ਸਕਦੇ।
ਲਿਆ ਕੇ ਇੱਥੇ ਕੇਅਰ ਨਾ ਕੀਤੀ, ਬੰਦਿਆਂ ਸਿਰ ਤੇ ਸੁੱਟ ਕੇ ਮਗਰੋਂ ਹਰਜ ਮਰਜ ਹੋ ਗਈ, ਵੇਂਦੇ ਰਹਿਣਾ, ਇੱਕੋ ਹੀ ਗਾਂ ਸਾਲ ਦਾ ਨਫਾ ਲੈ ਕੇ।
ਹੂੰ। ਨਹੀਂ ਸਹੀ ਐਂ ਹੀ ਹੈ ਜੀ।
ਮਤਲਬ ਤੋਕੜ ਵੀ ਨਹੀਂ ਲੈਣੀ, ਸੌਦਾ ਵੀ ਨਹੀਂ ਜੇ ਲਾਉਣਾ।
ਹਾਂਜੀ ਹਾਂਜੀ।
ਜਰਸੀ ਪੰਜੀ ਕਿਲੋ ਵਾਲੀ ਨਹੀਂ ਆਉਣੀ, ਪੰਦਰਾਂ ਕਿਲੋ ਲਾਸਟ ਦੁੱਧ ਹੁੰਦਾ ਜਰਸੀ ਦਾ, ਵੀਹ ਕਿਲੋ ਹੋ ਜੂ ਹੱਦ ਕੋਈ ਸੌ ਚੋਂ ਇੱਕ।
ਹੂੰ ਹੂੰ।
ਤੇ ਐਵੇਂ ਮੇਰੇ ਵੀਰ YouTube ਵੇਖ ਕੇ ਮੱਝ ਥੱਲੇ ਵੀਹ ਕਿਲੋ ਦੁੱਧ ਆ ਜੀ, ਤੀਹ ਕਿਲੋ ਦੁੱਧ, ਉਹ ਮੇਲਿਆਂ ਮੂਲਿਆਂ 'ਚ ਜਾਂਦੀਆਂ ਨੇ, ਆਪਣੇ ਘਰਾਂ 'ਚ ਨਹੀਂ ਆਉਂਦੀਆਂ।
ਬਿਲਕੁਲ ਜੀ। ਹੂੰ ਹੂੰ।
ਝੋਟੀ ਥੱਲੇ ਅੱਠ ਕਿਲੋ ਦੱਸਿਆ, ਸੱਤ ਅੱਠ ਕਿਲੋ ਬੋਲੀ ਆ ਕੱਲ ਪਰਸੋਂ ਦੀ ਸੂਈ ਕੋ, ਤੇ ਦਸ ਕਿਲੋ ਦੁੱਧ ਦੇ ਦੇ, ਬਾਰਾਂ ਦੇ ਦੇ ਉਹ ਸੇਵਾ, ਪਰ ਸੱਤ ਅੱਠ ਕਿਲੋ ਲੀਟਰ ਮਾਰ ਕੇ ਲੈ ਜਾਓ, ਬਸ ਇੰਨਾ ਕੁ ਕੰਮ ਆ।
ਹਾਂਜੀ। ਹੂੰ। ਇਹ ਲੀਟਰ ਮਾਰ ਬਸ।
ਹੁਣ ਇਹ ਮੈਂ ਝੋਟੀ ਤੁਹਾਨੂੰ ਕਹਿ ਦਾਂ ਵੀਡੀਓ ਤੇ ਵੀ ਪੰਦਰਾਂ ਕਿਲੋ ਬੋਲਾ ਜੀ, ਕਿੱਥੋਂ ਦੇ ਦੂਗੀ?
ਨਾ। ਨਾ।
ਵੇਖਣ ਵਾਲਾ ਵੀ ਥੋੜਾ ਜਿਹਾ ਅਵੇਅਰਨੈਸ ਕਰਨੀ ਪਊਗੀ, ਵੇਖ ਕੇ ਜ਼ਰੂਰ ਇਹ ਨਾ ਸੋਚਿਆ ਕਰੋ ਛੇਤੀ ਨਾਲ ਵੀ ਜੇ ਕਹਿੰਦੇ ਤੀਹ ਕਹਿ ਤਾ ਤੇ ਤੀਹ ਹੋਊਗਾ, ਕਹਿਣ 'ਚ ਤੇ ਤਲਾਉਣ 'ਚ ਬੜਾ ਫਰਕ ਹੁੰਦਾ।
ਬਿਲਕੁਲ। ਬੜਾ ਫਰਕ ਹੈ ਬਿਲਕੁਲ ਜੀ।
ਬਾਕੀ ਸੰਦੀਪ ਜੀ ਖਿਮਾ ਦੇ ਜਾਚਕ ਆ, ਵੀਡੀਓ ਜਦੋਂ ਵੀ ਚੜ ਗਈ ਮੇਰੇ ਵੀਰ ਮਿੰਟੋ ਮਿੰਟੀ ਲੈ ਜਾਓ। ਸੰਗਤ ਨੂੰ ਦੂਜੀ ਬੇਨਤੀ, ਅਨੰਦਪੁਰ ਸਾਹਿਬ ਜ਼ਰੂਰ ਜਾਓ, ਸਾਡੇ ਗੁਰੂ ਗੋਬਿੰਦ ਸਿੰਘ ਨੇ ਬਣਾਇਆ ਸਾਡੇ ਲਈ ਮੇਲਾ ਬਣਾ ਲਿਆ, ਤੁਸੀਂ ਤੇ ਹੁਣ ਮੇਲਾ ਹੀ ਬਣ ਗਿਆ, ਇਤਿਹਾਸਕ ਕੋਈ ਉਹਦਾ ਹੋਰ ਹੀ, ਚਲੋ ਕਿਸੇ ਤਰ੍ਹਾਂ ਵੀ ਲਾ ਲਓ।
ਹਾਂ।
ਤੇ ਉੱਥੇ ਜਾਣਾ ਤੇ ਹੁੱਲੜਬਾਜੀ ਨਾ ਕਰੀਏ, ਭੈਣਾਂ ਭਰਾਵਾਂ ਮਾਤਾਵਾਂ ਸੰਗਤ ਜਾਂਦੀ, ਕਿੰਨੇ ਨੁਕਸਾਨ ਹੁੰਦੇ ਨੇ ਕਾਕੇ ਜਦੋਂ ਆਪਣੇ ਵੱਖਰੇ ਵੱਖਰੇ ਕੰਮ ਕਰਦੇ ਨੇ, ਨਾ ਕਰਿਆ ਕਰੋ।
ਬਿਲਕੁਲ ਜੀ। ਹਾਂਜੀ ਹਾਂਜੀ।
ਸਾਧ ਸੰਗਤ ਜਾਣਾ, ਸਾਧ ਸੰਗਤ ਵਾਂਗੂ ਜਾਓ, ਮੇਲਾ ਨਾ ਬਣਾਓ। ਉੱਥੇ ਬੜਾ ਤਕੜੀ ਦੇਣ ਹੈ ਗੁਰੂ ਗੋਬਿੰਦ ਸਿੰਘ ਦੀ, ਜਿਹੜੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਤੇ ਮੇਲੇ ਜ਼ਰੂਰ ਜਾਓ। ਹੁਣ ਮੈਂ ਵੀ ਮੇਲਾ ਹੀ ਕਹਿਣ ਡਿਆ ਪਿਆ, ਅਨੰਦਪੁਰ ਸਾਹਿਬ ਜਾਓ, ਪਰ ਜਾਓ ਪ੍ਰੇਮ ਨਾਲ, ਅਸੀਂ ਵੀ ਜਾਣਾ ਤੇ ਮਾਲ ਲੈ ਜਾਓ ਤੇ ਵਿਹਲੇ ਕਰੋ, ਤੇ ਕਦੇ ਇੱਕ ਅੱਧਾ ਦਿਨ ਅਸੀਂ ਵੀ ਯਾਤਰਾ ਯੂਤਰਾ ਘੁੰਮ ਆਈਏ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।